ਬਹੁਤ
ਬਹੁਤ ਦੁੱਖ ਲੱਗਦਾ ਜੀ ਜਦੋਂ ਮਾਂ ਪਿਓ ਮੇਰੇ ਨਾਲ ਗੱਲਬਾਤ ਨਹੀਂ ਕਰਦੇ, ਜਦੋਂ ਬਹੁਤ ਦੁੱਖ ਲੱਗਦਾ।
ਧੀਆਂ ਨੂੰ ਪੇਕੇ ਪਿਆਰੇ ਹੁੰਦੇ ਨੇ, ਕਹਿੰਦੇ ਨੇ ਪੇਕੇ ਮੁੱਕ ਜਾਂਦੇ ਨੇ ਜਦੋਂ ਮਾਂ ਪਿਓ ਮੁੱਕ ਜਾਂਦੇ ਨੇ, ਪਰ ਜਦੋਂ ਮਾਂ ਪਿਓ ਹੁੰਦੇ ਹੋਏ ਪੇਕੇ ਮੁੱਕ ਜਾਣ ਨਾ, ਤਾਂ ਉਸ ਤੋਂ ਵੱਡਾ ਦੁਖਾਂਤ ਕੋਈ ਵੀ ਨਹੀਂ ਹੋ ਸਕਦਾ।
ਉਹ ਜੀ ਜਦੋਂ ਵੀ ਮਤਲਬ ਪੈਸੇ ਚੜ੍ਹ ਜਾਂਦੇ ਸੀਗੇ ਤੇ ਅਸੀਂ ਉਹਨਾਂ ਦੇ ਜ਼ਿਮੀਂਦਾਰਾਂ ਦੇ ਨਰਮਾ ਚੁਗਦੇ ਹੁੰਦੇ ਸੀ ਜੀ।
ਅੱਛਾ।
ਹਾਂਜੀ, ਤੇ ਉਹ ਮਤਲਬ ਨਰਮਾ ਹੈ ਜੀ, ਜੇ ਮੈਂ ਵੱਧ ਚੁਗਦੀ ਸੀਗੀ ਤੇ ਫਿਰ ਮੈਨੂੰ ਸਕੂਲੋਂ 2 ਮਹੀਨਿਆਂ ਦੀ ਛੁੱਟੀਆਂ ਦਵਾ ਦਿੰਦੇ ਸੀ, ਮਤਲਬ ਛੁੱਟੀਆਂ ਨਹੀਂ ਸੀ ਤੇ ਉਹ ਮਤਲਬ ਵੀ ਘਰੇ ਰੱਖ ਲੈਂਦੇ ਸੀ ਮੈਨੂੰ। ਜਦੋਂ ਮੈਨੂੰ ਦੁਬਾਰੇ ਸਕੂਲ ਤੋਰਦੇ ਫਿਰ ਮੈਡਮ ਮਾਸਟਰ ਕਹਿੰਦਾ ਸੀ ਵੀ ਇਹਦਾ ਤਾਂ ਨਾਂ ਕੱਟਤਾ।
ਮਾਂ ਦੇ ਨਾਲ ਕਿਵੇਂ ਦਾ ਰਿਸ਼ਤਾ ਸੀ ਤੁਹਾਡਾ?
ਮਾਂ ਦੇ ਨਾਲ ਤਾਂ ਜੀ ਪਹਿਲਾਂ ਤਾਂ ਬਹੁਤ ਰਿਸ਼ਤਾ ਪਿਆਰਾ ਸੀ ਜੀ।
ਅੱਛਾ।
ਗੱਲ ਕਰ ਵਿਆਹ ਤੋਂ ਬਾਅਦ ਥੋੜਾ ਜਿਹਾ ਮਾਂ ਵੀ ਛੋਟੀ ਭੈਣ ਨੂੰ ਚਾਹੁਣ ਜਿਹੀ ਲੱਗ ਗਈ ਜੀ, ਮੈਨੂੰ ਘੱਟ ਚਾਹੁੰਦੀ ਹੈ ਜੀ।
ਇਹ ਦੁਖਾਂਤ ਹੈ ਕਿ ਜਿਹੜੇ ਇੱਕ ਵਿਹੜੇ ਦੇ ਵਿੱਚ ਖੇਡੀਆਂ ਹੈ ਨਾ, ਇੱਕ ਘਰ ਦੇ ਵਿੱਚ ਵੱਡੀਆਂ ਹੋਈਆਂ, ਪੈਦਾ ਹੋਈਆਂ, ਫਿਰ ਬੇਗਾਨੇ ਪੁੱਤ ਉਹਨਾਂ ਨੂੰ ਮਿਲਣ ਨਾ ਦੇਣ ਤਾਂ ਬਹੁਤ ਦੁੱਖ ਲੱਗਦਾ, ਕਿਉਂਕਿ ਪੰਜ ਭੈਣਾਂ ਔਰ ਪੰਜਾਂ ਦੇ ਵਿੱਚ ਆਪਸ ਦੇ ਵਿੱਚ ਹੋ ਜਾਣਾ ਨਾ, ਤਾਂ ਬਹੁਤ ਦੁੱਖ ਲੱਗਦਾ।
ਲੋਕ ਇਹਨੂੰ ਐਂ ਕਹਿੰਦੇ ਹੁੰਦੇ ਸੀ ਵੀ ਦੇਖਾਂਗੇ ਜਿੱਦੇ ਤੇਰੀ ਚੜ੍ਹਾਈ ਹੋਊਗੀ, ਤੇ ਇਹ ਫਿਰ ਫੇਕ ਫੋਲੋਵਰ ਚੜਵਾ ਲਾਦਾ ਸੀ ਵੀ ਉਹਦਾ ਬੇਸ਼ਰਮੀ ਜੀ ਦਾ ਮਾਰਾ।
ਹਾਂ ਹਾਂ
ਤੇ ਫਿਰ ਹੌਲੀ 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 ਵੀ ਲੋਕ ਐਂ ਕਹਿਣ ਲੱਗੇ ਤੂੰ ਤਾਂ ਫੇਕ ਫੋਲੋਵਰ ਲਾਉਣਾ। ਨਾਮ ਵੀ ਮੇਰਾ ਤਾਂ ਕੱਚਾ ਨਾਮ ਵੀ ਕੌੜੀ ਰੱਖਤਾ ਸੀ ਜੀ ਉਹਨਾਂ ਨੇ।
ਅੱਛਾ।
ਇੰਨੀ ਕੌੜੀ ਲੱਗੀ ਸੀ ਮੈਂ ਤਾਂ ਉਹਨਾਂ ਨੂੰ। ਨਿਗਾਹੇ ਦੇ ਮੇਲੇ ਗਏ ਸੀ ਜੀ ਇੱਧਰ, ਨਿਗਾਹੇ ਦੇ ਮੇਲੇ ਤੇ ਫਿਰ ਉੱਥੇ ਸਾਨੂੰ ਬਹੁਤ ਦੁਨੀਆ ਟੱਕਰੀ ਜੀ, ਦੂਰੋਂ ਦੂਰੋਂ ਦੁਨੀਆ ਟੱਕਰੀ। ਉੱਥੇ ਵੀ ਸਾਨੂੰ ਪਤਾ ਲੱਗ ਗਿਆ ਵੀ ਸਾਡੀ ਚੜ੍ਹਾਈ ਹੋ ਗਈ ਬਾਈ।
ਤੇ ਜਦੋਂ ਸਾਨੂੰ ਉੱਥੇ ਲੋਕ ਬਹੁਤ ਸਾਰੇ ਟੱਕਰੇ ਜੀ।
ਅੱਛਾ, ਤੁਹਾਡੀ ਲਵ ਮੈਰਿਜ ਹੋਈ ਸੀ ਤਾਂ ਹੀ ਫਿਰ ਤੁਸੀਂ ਕਹੇ ਤੋਂ ਔਰ ਉਹ ਦੋਨੋਂ ਇੱਕ ਦੂਜੇ ਤੇ ਕਹੇ ਤੋਂ ਚੱਲਦੇ। ਕਿੱਥੇ ਮਿਲੇ ਸੀ ਇਹ ਵੀ ਦੱਸ ਦਿਓ ਮੈਨੂੰ। ਕੌੜੀ ਇਹਨਾਂ ਨੂੰ ਕਹਿੰਦੇ, ਕੌੜੀ ਤਾਂ ਹੈ ਨਹੀਂ।
ਨਹੀਂ, ਕੌੜੀ ਨਹੀਂ ਹੈ ਵੀ ਇਹੀ ਕੌੜੀ।
ਅੱਛਾ।
ਮੇਰੇ ਨਾਲ ਲੜਦੀ ਵੀ ਬਹੁਤ ਆਈ ਇਹ।
ਹਾਂ ਹਾਂ।
ਪਰ ਸਾਰਦੀ ਇੱਕ ਮਿੰਟ ਨਹੀਂ ਜੀ ਮੇਰੇ ਨਾਲ।
ਸੱਸ ਦੇ ਨਾਲ ਕਿਵੇਂ ਦਾ ਰਿਸ਼ਤਾ ਰਿਹਾ ਤੁਹਾਡਾ?
ਪਹਿਲਾਂ ਤਾਂ ਜੀ ਠੀਕ ਜੀ ਸੀ, ਹੁਣ ਮੋਹ ਪ੍ਰੇਮ ਜਿਹਾ ਜ਼ਿਆਦਾ ਹੋ ਗਿਆ ਜੀ, ਕਿਉਂ ਆਏ ਵੀਡੀਓ ਬਣਾਉਣ ਲੱਗ ਗਏ ਜੀ ਹੁਣ।
ਮੈਂ ਕਿਹਾ ਹੁਣ ਕਹੋਗੇ ਪਹਿਲੇ ਤਾਂ ਠੀਕ ਜਿਹਾ ਸੀ, ਹੁਣ ਤਾਂ ਬਾਹਲਾ ਹੀ ਉਹ ਹੋ ਗਿਆ।
ਕਿਉਂ ਆਇਆ ਸੀ ਜੀ ਪਹਿਲਾਂ, ਪਤਾ ਕਿਉਂ ਸੀ ਜੀ? ਪਹਿਲਾਂ ਵੀ ਮਤਲਬ ਜਦੋਂ ਅਸੀਂ ਵੀਡੀਓ ਨਹੀਂ ਸ਼ੂਟ ਕਰਦੇ ਹੁੰਦੇ ਸੀ ਨਾ, ਪਹਿਲਾਂ ਵੀ ਆਹੀ ਗੱਲਾਂ ਜਿਹੀਆਂ 'ਚ ਰਹਿੰਦੇ ਸੀ।
ਅੱਛਾ।
ਚੁਗਲੀ ਨਿੰਦਿਆ, ਚੁਗਲੀ ਨਿੰਦਿਆ, ਉਹਦੀ ਸੁਣ ਲਈ ਉਹਦੇ ਨਾਲ ਲੜ ਪਏ, ਉਹਦੀ ਸੁਣ ਲਈ ਉਹਦੇ ਨਾਲ ਲੜ ਪਏ। ਸਾਡੇ ਰਿਸ਼ਤੇਦਾਰ ਤਾਂ ਕਾਲਾ ਨਾਗ ਲੜਾ ਰੱਖਿਆ ਮੈਂ ਤਾਂ ਕਿੱਦੇ ਦਾ ਜੀ। ਉਹ ਤਾਂ ਨਾ ਐਡੇ ਕੁੱਤੇ ਦੇ ਵੱਢੇ ਆ ਨਾ, ਐਡੇ ਕੁੱਤੇ ਦੇ ਵੱਢੇ ਆ, ਜਦੋਂ ਅਸੀਂ ਵਗ ਜਾਂਗੇ, ਤੁਸੀਂ ਆਏ ਨਹੀਂ ਵੀਡੀਓ ਬਣਾਉਣੀ ਸੀ, ਆਹ ਵੀਡੀਓ ਬਣਾਉਣੀ ਸੀ, ਆਏ ਨਹੀਂ ਬਣਾਉਣੀ ਸੀ। ਵੀ ਜੋ ਹੁਣ ਤੁਸੀਂ, ਹੁਣ ਸਾਡੀ ਜਦੋਂ ਚੜ੍ਹਾਈ ਹੋ ਗਈ, ਹੁਣ ਤੁਸੀਂ ਸਾਨੂੰ ਰਿਆ ਦੇਣ ਲੱਗ ਗਏ, ਪਹਿਲਾਂ ਕੋਈ ਬੋਲਿਆ ਨਹੀਂ ਸੀ।
Miss to Mrs. ਦੇ ਸਫ਼ਰ ਦੇ ਵਿੱਚ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਮੀਨੂ ਅੱਜ ਪਹੁੰਚੀ ਹਾਂ ਜੀ ਬਠਿੰਡੇ ਤੇ ਮੇਰੇ ਨਾਲ ਨੇ ਹਰਦੀਪ ਤੇ ਗੁਰਮੀਤ, ਜਿਨ੍ਹਾਂ ਨੂੰ ਬੋਲਾ ਬੋਲੀ ਨਾਂ ਦੇ ਕੰਟੈਂਟ ਤੋਂ ਤੁਸੀਂ ਜਾਣਦੇ ਹੋ। ਇਹਨਾਂ ਦਾ ਚੈਨਲ YouTube ਦੇ ਉੱਤੇ ਔਰ Facebook ਤੇ Instagram ਤਿੰਨਾਂ ਦੇ ਉੱਤੇ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਅੱਜ ਇਹਨਾਂ ਦੀ ਜ਼ਿੰਦਗੀ ਦੀ ਕੁਝ ਜੋ ਗੱਲਾਂ ਸ਼ਾਇਦ ਹੋ ਸਕਦਾ ਕੰਟੈਂਟ ਰਾਹੀਂ ਤੁਹਾਡੇ ਤੱਕ ਨਾ ਪਹੁੰਚ ਰਹੀਆਂ ਹੋਣ, ਪਰ ਅਸੀਂ ਇੱਥੇ ਇਹਨਾਂ ਦੇ ਨਾਲ ਕਰਾਂਗੇ ਤੇ ਜਾਣਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਤੁਹਾਨੂੰ ਬਹੁਤ ਲੋਕ ਪਿਆਰ ਦੇ ਰਹੇ ਨੇ।
ਹਾਂਜੀ।
ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਦੇਖੋ, ਇੱਕ ਟਾਈਮ ਹੁੰਦਾ ਕਿ ਜਦੋਂ ਨਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਆਸ-ਪਾਸ ਵਾਲੇ ਸਾਡੇ ਲੋਕ ਸਾਨੂੰ ਪਿਆਰ ਕਰਨ।
ਹਾਂਜੀ।
ਔਰ ਜਦੋਂ ਲੋਕ ਸਾਡੇ ਹੁਨਰ ਨੂੰ ਤੋਂ ਸਾਨੂੰ ਜਾਣਦੇ ਨੇ, ਸਾਨੂੰ ਪਿਆਰ ਮੁਹੱਬਤ ਦਿੰਦੇ ਨੇ, ਤੇ ਵਾਕਈ ਗੱਲਬਾਤ ਕੁਝ ਹੋਰ ਹੁੰਦੀ ਹੈ। ਮੈਨੂੰ ਇਹ ਦੱਸੋ ਕਿ ਕੰਟੈਂਟ ਬਣਾਉਣਾ ਕਦੋਂ ਸ਼ੁਰੂ ਕੀਤਾ ਸੀ ਤੁਸੀਂ?
ਅਸੀਂ ਜੀ ਕੰਟੈਂਟ ਬਣਾਉਣਾ ਤਾਂ ਜੀ ਬਸ ਵੀ ਮਤਲਬ ਵੀ ਸਾਲ ਹੋਇਆ ਜੀ ਸਾਨੂੰ।
ਅੱਛਾ।
ਸਾਲ ਹੋ ਗਿਆ ਜੀ ਸਾਨੂੰ। ਤੇ ਸਾਲ ਪਹਿਲਾਂ ਤਾਂ ਜੀ ਮੇਰਾ ਮਨ ਨਹੀਂ ਸੀਗਾ ਕੰਟੈਂਟ ਬਣਾਉਣ ਦਾ, ਮਤਲਬ ਵੀ ਇਹੀ ਬਣਾਉਂਦੇ ਹੁੰਦੇ ਸੀ ਜੀ ਬੋਲਾ ਜੀ, ਮੇਰੇ ਘਰ ਵਾਲਾ, ਮਤਲਬ ਵੀ ਹਰਦੀਪ ਜੀ।
ਠੀਕ ਹੈ।
ਤੇ ਪਹਿਲਾਂ ਇਹੀ ਬਣਾਉਂਦੇ ਸੀ ਜੀ, ਤੇ ਉਸ ਤੋਂ ਬਾਅਦ ਵੀ ਇਹ ਮੈਨੂੰ ਕਹਿਣ ਲੱਗ ਜਿਆ ਕਰੇ ਵੀ ਲੋਕ ਇਹਨੂੰ ਐਂ ਕਹਿੰਦੇ ਹੁੰਦੇ ਸੀ ਵੀ ਦੇਖਾਂਗੇ ਜਿੱਦੇ ਤੇਰੀ ਚੜ੍ਹਾਈ ਹੋਊਗੀ ਵੀ ਉਦੋਂ ਦੇਖਾਂਗੇ। ਤੇ ਇਹ ਪਹਿਲਾਂ ਸ਼ੇਰ ਬੋਲਦਾ ਹੁੰਦਾ ਸੀ ਜੀ।
ਸ਼ਾਇਰੀ ਬੋਲਦੇ ਸੀ।
ਸ਼ਾਇਰੀ ਬੋਲਦਾ ਸੀ।
ਅੱਛਾ।
ਸ਼ਾਇਰੀ ਵੀ ਬਹੁਤ ਸੋਹਣੀ ਬੋਲਦਾ ਸੀ ਜੀ। ਤੇ ਇਹ ਫਿਰ ਫੇਕ ਫੋਲੋਵਰ ਚੜਵਾ ਲਾਦਾ ਸੀ ਵੀ ਉਹਦਾ ਬੇਸ਼ਰਮੀ ਜੀ ਦਾ ਮਾਰਾ।
ਹਾਂ ਹਾਂ
ਤੇ ਫਿਰ ਹੌਲੀ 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 ਵੀ ਲੋਕ ਐਂ ਕਹਿਣ ਲੱਗੇ ਤੂੰ ਤਾਂ ਫੇਕ ਫੋਲੋਵਰ ਲਾਉਣਾ। ਫਿਰ ਇਹ ਮੈਨੂੰ ਕਹਿੰਦਾ ਤੂੰ ਮੇਰੇ ਨਾਲ ਵੀਡੀਓ ਬਣਾ ਲਿਆ ਕਰੋ।
ਅੱਛਾ।
ਤੇ ਕਹਿੰਦਾ ਵੀ ਆਪਾਂ ਵੀਡੀਓ ਤਿਆਰ ਕਰਿਆ ਕਰਗੇ। ਮੈਂ ਕਿਹਾ ਮੈਨੂੰ ਤਾਂ ਕੋਈ ਆਉਂਦੀ ਨਹੀਂ ਹੈਗੀ ਵੀਡੀਓ ਬਣਾਉਣੀ। ਇਹ ਕਹਿੰਦਾ ਆਪਾਂ ਕੰਮ ਤੋਰ ਲਈਏ ਕੇਰਾਂ, ਤੇ ਆਪਾਂ ਬਾਅਦ ਚ ਕਹਿੰਦਾ ਆਪੇ ਹੀ ਬਣਾਉਣ ਲੱਗ ਜਾਂਗੇ। ਤੇ ਉਦੋਂ ਬਾਅਦ ਤੁਸੀਂ ਇਹਨਾਂ ਤੇ ਕਹਾਣੀ ਸੁਣ ਲਓ ਜੀ।
ਅੱਛਾ ਅੱਛਾ, ਬੋਲਾ ਬੋਲੀ ਨਾਮ ਇਹ ਸੁਜੈਸਟ ਕਿਹਨੇ ਕੀਤਾ ਸੀ, ਮਤਲਬ ਕਿਹਨੇ ਰੱਖਿਆ ਸੀਗਾ ਇਹ ਨਾਮ?
ਪਹਿਲਾਂ ਤਾਂ ਜੀ ਇਹਨਾਂ ਨੇ ਨਾਂ ਰੱਖਿਆ ਜੀ ਮੇਰਾ ਬੋਲਾ।
ਜੀ, ਪਿਆਰ ਨਾਲ ਬੋਲਾ ਕਹਿੰਦੇ ਸੀ ਤੁਹਾਨੂੰ?
ਮਤਲਬ ਜੀ ਜਿਵੇਂ ਪੰਜਾਬੀ ਜਿਵੇਂ ਪਿੰਡਾਂ 'ਚ ਮਾਹੌਲ ਜਿਹਾ ਪਹਿਲਾਂ ਹੁੰਦਾ ਸੀ ਜੀ, ਪੁਰਾਣੇ ਬੁੜੀਆਂ ਨੀ ਕਹਿ ਦਿੰਦੀਆਂ ਸੀਗੀਆਂ ਵੀ ਮਤਲਬ ਵੀ ਬੋਲਿਆ ਗੱਲ ਸੁਣੀ, ਬੋਲਿਆ ਗੱਲ ਸੁਣੀ। ਇਹ ਮੇਰੀ ਇੱਕ ਦਿਨ ਗੱਲ ਨਹੀਂ ਸੁਣਦਾ ਸੀ ਜੀ।
ਅੱਛਾ।
ਤੇ ਇਹਨੂੰ ਮੈਂ ਬਾਜ ਮਾਰੀ ਜਾਂਦੀ ਸੀ, ਇਹ ਮੋਬਾਈਲ 'ਚ ਰੁੱਝਿਆ ਪਿਆ ਸੀ। ਮੈਂ ਇਹਨਾਂ ਨੂੰ ਆਖਿਆ ਬੋਲਿਆ ਗੱਲ ਸੁਣੀ, ਗੱਲ ਸੁਣੀ, ਇਹਨਾਂ ਨੇ ਗੱਲ ਨਹੀਂ ਸੁਣੀ। ਮੈਂ ਕਿਹਾ ਬੇ ਬੋਲਿਆ ਗੱਲ ਸੁਣ ਲਾ ਕਾ ਵੇ, ਮੈਂ ਕਿਹਾ ਤੂੰ ਤਾਂ ਗੱਲ ਹੀ ਨਹੀਂ ਸੁਣਦਾ। ਇਹ ਉੱਥੋਂ ਜੀ, ਉੱਥੋਂ ਇਹਨੂੰ ਮੈਂ ਬੋਲਾ ਕਹਿਣ ਲੱਗ ਗਈ ਤੇ ਬਾਅਦ 'ਚ ਇਹ ਮੈਨੂੰ ਬੋਲੀ ਕਹਿਣ ਲੱਗ ਗਿਆ।
ਦੇਖੋ ਜੀ, ਜਦੋਂ ਆਪਾਂ ਵੀਡੀਓ ਕੋਈ ਰਿਕਾਰਡ ਕਰ ਲੈਂਦੇ ਆ, ਉਹਨੂੰ ਐਡੀਟਿੰਗ ਕਰਨ ਤੇ ਕਿੰਨੀ ਮਿਹਨਤ ਲੱਗਦੀ ਆ।
ਹਾਂ।
ਤੇ ਮੈਂ ਆਪਣੀ ਸ਼ਾਇਰੀ ਜਦੋਂ ਰਿਕਾਰਡ ਕਰ ਲੈਂਦਾ ਤੇ ਉਹਨੂੰ ਮੈਂ ਐਡੀਟਿੰਗ ਕਰਦਾ, ਮੇਰਾ ਧਿਆਨ ਉਧਰ ਹੁੰਦਾ ਸੀ।
ਠੀਕ ਹੈ।
ਇਹ ਮੈਨੂੰ ਕਹੀ ਜਾਂਦੇ ਕੰਮ, ਕਹੀ ਜਾਂਦੇ ਕੋਈ ਕਰਾਉਣਾ ਹੁੰਦਾ, ਤੇ ਮੇਰਾ ਧਿਆਨ ਉਧਰ ਹੁੰਦਾ ਜੀ।
ਅੱਛਾ।
ਮੈਨੂੰ ਇਹਦੀ ਗੱਲ ਹੀ ਨਾ ਸੁਣਦਾ।
ਤਾਂ ਕਰਕੇ ਬੋਲਾ।
ਬੋਲ ਮਾਰਦੇ ਪਏ ਬੋਲਿਆ।
ਹੁਣ ਤਾਂ ਜੀ ਮੈਂ ਇਹਨਾਂ ਨੂੰ ਜੀ ਕਹਿੰਦੀ ਸੀ, ਪਰ ਜਦੋਂ ਮੈਨੂੰ ਹਰਖ ਜਿਹਾ ਚੜ੍ਹ ਜਾ ਫੇਰ ਬੋਲਾ ਕਹਿੰਦੀ ਸੀ।
ਹਾਂ, ਬੰਦਾ ਇਰੀਟੇਟ ਹੋ ਜਾਂਦਾ, ਫਿਰ ਕਹਿੰਦਾ ਉਹ ਬੋਲਿਆ ਸੁਣਦਾ ਨਹੀਂ ਹੈ ਨਾ, ਏਦਾਂ ਪਿਆਰ ਦੇ ਨਾਲ।
ਫਿਰ ਉਹ ਜਦੋਂ ਸੁਣਦੇ ਨਹੀਂ ਉਹ ਬੋਲਾ ਹੀ ਹੋਊਗਾ ਜੀ, ਫਿਰ ਜਦੋਂ ਸੁਣੇਗਾ ਨਾ ਫਿਰ ਬੋਲਾ ਹੀ ਹੋਊਗਾ। ਉਹ ਤੋਂ ਬਾਅਦ ਜੀ ਫਿਰ ਇਹ ਮੈਨੂੰ ਬੋਲੀ ਕਹਿਣ ਲੱਗ ਗਿਆ ਸੀਗਾ। ਫਿਰ ਇਹ ਚੈਨਲ ਤੇ ਇਹਨਾਂ ਨੇ ਫਿਰ ਬੋਲਾ ਬੋਲੀ ਨਾਮ ਰੱਖਤਾ ਸੀ ਜੀ। ਪਹਿਲਾਂ ਮੈਨੂੰ ਓਪਰਾ ਜਿਹਾ ਲੱਗਿਆ ਸੀ ਜੀ।
ਗੁਰਮੀਤ, ਤੁਹਾਡੀ ਦੋਹਾਂ ਦੀ ਨਾ ਕੈਮਿਸਟਰੀ ਬਹੁਤ ਸੋਹਣੀ ਹੈ, ਮਤਲਬ ਤੁਹਾਡਾ ਨਾ ਆਪਸ ਦੇ ਅੰਦਰ ਪਿਆਰ ਮੁਹੱਬਤ ਬੜਾ ਹੈਗਾ, ਹੈ ਨਾ?
ਹਾਂਜੀ।
ਸ਼ੁਰੂਆਤ ਤੋਂ ਗੱਲ ਕਰਾਂਗੀ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਤਰਖਾਣ ਵਾਲਾ ਪਿੰਡ ਹੈ ਜੀ ਇਹਨਾਂ ਦਾ।
ਅੱਛਾ।
ਮੇਰਾ ਤਾਂ ਮੈਕੇ ਪਿੰਡ ਜੀ, ਪੇਕੇ ਪਿੰਡ ਜੀ ਮੇਰਾ ਜੀ ਤਰਖਾਣ ਵਾਲਾ ਜੀ।
ਹਾਂ ਹਾਂ। ਹੂੰ ਹੂੰ। ਅੱਛਾ।
ਹਾਂ, 2 ਕਿਲੋਮੀਟਰ ਰਹਿ ਗਿਆ ਜੀ ਸਾਡਾ ਪਿੰਡ ਇੱਥੋਂ।
ਅੱਛਾ, 2 ਕਿਲੋਮੀਟਰ ਦੂਰ ਹੀ ਹੈ, ਇੱਥੋਂ ਨਜ਼ਦੀਕ ਹੀ ਹੈ ਮਤਲਬ।
ਹਾਂਜੀ, ਹਾਂ, ਨੇੜੇ ਹੀ ਹੈ ਜੀ।
ਤੇ ਘਰ ਦਾ ਮਾਹੌਲ ਕਿਵੇਂ ਦਾ ਸੀਗਾ? ਜਿਵੇਂ ਹੁਣ ਆਜ਼ਾਦੀ ਨਾਲ ਤੁਸੀਂ ਗੱਲ ਕਰ ਰਹੇ ਹੋ, ਵੀਡੀਓਜ਼ ਬਣਾ ਰਹੇ ਹੋ, ਕੀ ਘਰ ਦੇ ਵਿੱਚ ਵੀ ਇਦਾਂ ਦਾ ਹੀ ਮਾਹੌਲ ਸੀਗਾ?
ਨਹੀਂ ਜੀ, ਪਹਿਲਾਂ ਤਾਂ ਕੋਈ ਮਾਹੌਲ ਨਹੀਂ ਸੀਗਾ ਵੀ ਮਤਲਬ ਵੀ ਪਹਿਲਾਂ ਤਾਂ ਘਰੇਲੂ ਕੰਮ ਹੀ ਕਰਦੇ ਸੀਗੇ, ਮਤਲਬ ਵੀ ਮੈਸਾਂ ਪਾਲਦੀ ਸੀ ਮੈਂ, ਪਸ਼ੂ ਪਾਲਦੀ ਹੁੰਦੀ ਸੀ। ਤੇ ਵੀ ਅਸੀਂ ਪੰਜ ਭੈਣਾਂ ਗਾ ਤੇ ਸਾਡੇ ਇੱਕ ਭਰਾ ਸੀ, ਉਹ ਗੁਜ਼ਰ ਗਿਆ ਸੀਗਾ।
ਅੱਛਾ। ਠੀਕ ਹੈ।
ਤੇ ਅਸੀਂ ਪਸ਼ੂ ਪਾਲਦੇ ਹੁੰਦੇ ਸੀ ਵੀ ਮਤਲਬ ਵੀ ਮੈਂ ਨੀਰੇ ਚਾਰੇ 'ਚ ਹੀ ਰਹਿੰਦੀ ਸੀ ਜ਼ਿਆਦਾ ਤਾਂ।
ਹੂੰ।
ਤੇ ਥੋੜਾ ਬਹੁਤ ਮੈਂ ਬਿਊਟੀ ਪਾਰਲਰ ਦਾ ਕੰਮ ਵੀ ਸਿੱਖ ਲਿਆ ਸੀ ਨਾਲ ਨਾਲ।
ਠੀਕ ਹੈ।
ਤੇ ਜ਼ਿਆਦਾ ਤਾਂ ਮੈਂ ਵੀ ਘਰੇਲੂ ਕੰਮ ਨਰਮਾ ਨੁਰਮਾ ਚੁਗਦੀ ਸੀ ਜੀ। ਮਤਲਬ ਗਰੀਬੀ ਤੌਰ ਜੇ ਤੇ ਜੀ ਸੀ, ਜਿਵੇਂ ਵੀ ਪੰਜ ਭੈਣਾਂ ਸੀ ਅਸੀਂ ਤੇ ਮਾਂ ਪਿਓ ਵਿਚਾਰੇ ਬੁੜੇ ਸੀਗੇ, ਇੱਕ ਭਰਾ ਸੀ ਸਭ ਤੋਂ ਵੱਡਾ ਸੀ ਜੀ, ਉਹ ਗੁਜ਼ਰ ਗਿਆ ਸੀ।
ਹੂੰ। ਅੱਛਾ।
ਤੇ ਉਦੋਂ ਬਾਅਦ ਜੀ ਬਸ ਐਂ ਚੱਲਦਾ ਹੈ ਚੱਲਦਾ ਹੈ। ਉਦੋਂ ਬਾਅਦ ਤਾਂ ਅਸੀਂ ਜੇ ਮਤਲਬ ਵੀ ਨੈਣਾ ਦੇਵੀ ਜਾਂਦੇ ਸੀ, ਲੋਕ ਆਪਦਾ ਢਿੱਡ ਪੇਟ ਬੰਨ ਕੇ ਜੀ ਅਸੀਂ ਮਿਹਨਤ ਕਰਦੀਆਂ ਹੁੰਦੀਆਂ ਸੀ, ਮਤਲਬ ਉਹਨਾਂ ਨੂੰ ਪਲੇਟਾਂ ਪਲੂਟਾਂ ਸਾਫ਼ ਦਿੰਦੀਆਂ ਸੀ, ਮਾਂ ਪਿਓ ਨਾਲ ਮਦਦ ਕਰਾਉਂਦੀਆਂ ਸੀਗੀਆਂ। ਤੇ ਫਿਰ ਜੀ ਉਹਨਾਂ ਨਾਲ ਪੈਸੇ ਪੂਸੇ ਦੇ ਦਿੰਦੇ ਸਾਨੂੰ ਥੋੜੇ ਘਣੇ ਜੀ। ਤੇ ਬਸ ਉਸ ਤੋਂ ਬਾਅਦ ਹੌਲੀ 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 ਮਿਹਨਤ ਕਰਕੇ ਜੀ ਅੱਗੇ ਆ ਗਏ।
ਹੂੰ ਹੂੰ।
ਉਹ ਤੋਂ ਬਾਅਦ ਜ਼ਿੰਦਗੀ 'ਚ ਇਹ ਆ ਗਏ ਸੀ ਮੇਰੇ।
ਅੱਛਾ, ਐਜੂਕੇਸ਼ਨ ਨਹੀਂ ਲਈ ਤੁਸੀਂ? ਐਜੂਕੇਸ਼ਨ, ਪੜ੍ਹਾਈ ਵਗੈਰਾ ਕੁਝ ਨਹੀਂ ਕੀਤਾ ਤੁਸੀਂ?
ਨਹੀਂ ਜੀ, ਮੈਂ ਜੀ ਪੜ੍ਹਦੀ ਹੁੰਦੀ ਸੀ, ਮਤਲਬ ਵੀ ਮੈਂ ਚੌਥੀ 'ਚ ਸੀਗੀ ਜੀ। ਤੇ ਮੈਂ ਚੌਥੀ 'ਚ ਸੀ ਜਦੋਂ ਵੀ ਨਰਮੇ ਆਏ ਦੇ ਸੀਗੇ, ਤੇ ਉਦੋਂ ਮੇਰੀ ਮੰਮੀ ਹੋਰੇ ਵੀ ਜਦੋਂ ਘਰੇ ਹਨਾ ਕਰਜ਼ਾਈ ਕਹਿੰਦੇ ਹੁੰਦੇ, ਮਾਂ ਪਿਓ ਕਰਜ਼ਾਈ ਹੋਵੇ ਹਨਾ, ਤੇ ਮੇਰੇ ਬਾਪੂ ਵੀ ਸੀਰੀ ਸਾਂਝੀ ਰਲਦਾ ਹੁੰਦਾ ਸੀ ਜ਼ਿਮੀਂਦਾਰਾਂ ਦੇ।
ਹੂੰ। ਅੱਛਾ।
ਤੇ ਉਹ ਜੀ ਜਦੋਂ ਵੀ ਮਤਲਬ ਪੈਸੇ ਚੜ ਜਾਂਦੇ ਸੀਗੇ ਤੇ ਅਸੀਂ ਉਹਨਾਂ ਦੇ ਜ਼ਿਮੀਂਦਾਰਾਂ ਦੇ ਨਰਮਾ ਚੁਗਦੇ ਹੁੰਦੇ ਸੀ ਜੀ।
ਅੱਛਾ।
ਹਾਂਜੀ, ਤੇ ਉਹ ਮਤਲਬ ਨਰਮਾ ਹੈ ਜੀ, ਜੇ ਮੈਂ ਵੱਧ ਚੁਗਦੀ ਸੀਗੀ ਤੇ ਫਿਰ ਮੈਨੂੰ ਸਕੂਲੋਂ 2 ਮਹੀਨਿਆਂ ਦੀ ਛੁੱਟੀਆਂ ਦਵਾ ਦਿੰਦੇ ਸੀ, ਮਤਲਬ ਛੁੱਟੀਆਂ ਨਹੀਂ ਸੀ ਤੇ ਉਹ ਮਤਲਬ ਵੀ ਘਰੇ ਰੱਖ ਲੈਂਦੇ ਸੀ ਮੈਨੂੰ। ਜਦੋਂ ਮੈਨੂੰ ਦੁਬਾਰੇ ਸਕੂਲ ਤੋਰਦੇ ਫਿਰ ਮੈਡਮ ਮਾਸਟਰ ਕਹਿੰਦਾ ਸੀ ਵੀ ਇਹਦਾ ਤਾਂ ਨਾਂ ਕੱਟਤਾ।
ਠੀਕ ਹੈ। ਅੱਛਾ, ਇਹ ਫਿਲਮਾਂ 'ਚ ਸੁਣਿਆ ਸੀ ਕਿ ਜਦੋਂ ਕਰਜ਼ਾ 'ਚ ਮਤਲਬ ਜ਼ਿਆਦਾ ਚੜ੍ਹ ਜਾਵੇ ਤਾਂ ਫਿਰ ਤੁਹਾਨੂੰ ਘਰ ਦੇ ਵਿੱਚ ਐਜ਼ ਆ ਜਿੱਦਾਂ ਉਹ ਗੁਲਾਮ ਕਿ ਤੁਸੀਂ ਕੰਮ ਕਰੋ, ਜਿੰਨਾ ਤੁਹਾਡਾ ਦੇਣਦਾਰੀ ਹੈ ਉਸ ਹਿਸਾਬ ਦੇ ਨਾਲ ਤੁਹਾਡੀ ਦੇਣਦਾਰੀ ਉਤਰ ਜੂਗੀ।
ਹਾਂਜੀ
ਹਾਂਜੀ,
ਹਾਂਜੀ
ਇਹ ਮਤਲਬ ਤੁਹਾਡੀ ਜ਼ਿੰਦਗੀ ਦੇ ਵਿੱਚ ਵਾਪਰੀ ਹੋਈ ਹੈ।
ਹਾਂਜੀ, ਵਾਪਰੀ ਹੋਈ ਹੈ ਜੀ। ਤੇ ਜਿਵੇਂ ਮਤਲਬ ਜਿਹੜਾ ਉਹ ਜ਼ਿਮੀਂਦਾਰ ਹੁੰਦਾ ਸੀ ਜੀ, ਉਹਨਾਂ ਦੇ ਅਸੀਂ ਨਰਮਾ ਚੁਗਦੀ ਮੈਂ, ਤੇ ਮੈਂ ਜਦ ਸਭ ਤੋਂ ਵੱਧ ਨਰਮਾ ਚੁਗਦੀ, ਮੈਨੂੰ ਵੀ ਲਾਲਚ ਹੋ ਜਾਂਦਾ ਸੀ ਵੀ ਆਪਾਂ ਸੌਖੀ ਰੋਟੀ ਖਾ ਲਾਂਗੇ ਹਨਾ, ਤੇ ਵੀ ਚੱਲ ਇੰਨੀਆਂ ਭੈਣਾਂ ਗਾ ਹਨਾ, ਵਿਆਹ ਕੇ ਸੌਖੇ ਤੋਰ ਦੇਣਗੇ ਮਾਂ ਪਿਓ, ਤੇ ਵੀ ਆਪਾਂ ਮਿਹਨਤ ਕਰਗੇ ਹਨਾ।
ਹੂੰ।
ਤੇ ਫਿਰ ਮੈਂ ਬਹੁਤ ਨਰਮਾ ਚੁਗਦੀ ਜੀ, ਮੈਂ ਪੂਰਾ 2 ਮਹੀਨੇ ਨਰਮਾ ਚੁਗਦੀ। ਹੁਣ ਤਾਂ ਜੀ ਨਰਮੇ ਹੈ ਨਹੀਂ, ਪਹਿਲਾਂ ਬਹੁਤ ਸੀਗੇ। ਤੇ ਫਿਰ ਮੈਂ ਬਹੁਤ ਨਰਮਾ ਚੁਗਿਆ ਜੀ, ਮਿਹਨਤ ਬਹੁਤ ਕਰੀ ਆ, ਤੇ ਪਰ ਮੈਂ ਪੜ੍ਹਾਈ ਤੋਂ ਉਹ ਹੋ ਗਈ ਸੀ ਜੀ, ਅਨਪੜ੍ਹ ਰਹਿ ਗਈ ਜੀ।
ਹਾਂ, ਹੈਗੇ।
4.5 ਹੀ ਪੜ੍ਹੀ ਹੈ ਜੀ।
ਅੱਛਾ, ਮਤਲਬ ਕਿ ਉਸਕੋ ਹਾਂ ਹਟਾ ਦਿੰਦੇ ਸੀ, ਹਾਂ।
ਮਤਲਬ 4.5 ਹੀ ਪੜ੍ਹੀ ਜੀ, 4.5, ਜਿਵੇਂ 4 ਤਾਂ ਪੂਰੇ ਪੜ੍ਹ ਗਈ ਜੀ ਤੇ ਅੱਧਾ ਕੁ ਫੇਰ ਪੜ੍ਹ ਗਈ ਸੀ।
<laughs> ਠੀਕ ਹੈ, ਠੀਕ ਹੈ।
ਪੰਜਵੀਂ ਦੇ ਪੇਪਰਾਂ ਤੋਂ ਫੇਲ ਹੋ ਗਏ ਸੀ ਜੀ।
ਦੇਖੋ, ਜ਼ਿੰਦਗੀ ਦੇ ਅੰਦਰ ਨਾ ਤਜਰਬਾ ਹੋਣਾ ਬਹੁਤ ਜ਼ਰੂਰੀ ਹੈ ਔਰ ਜਿਹੜੀ ਮੁਸ਼ਕਲਾਂ ਨੇ ਤੁਹਾਨੂੰ ਸਿਖਾਇਆ ਹੈ ਨਾ, ਉਹ ਸ਼ਾਇਦ ਹੋ ਸਕਦਾ ਕਿਸੇ ਸਕੂਲ ਦੇ ਵਿੱਚ ਸਿੱਖਣ ਨੂੰ ਨਾ ਮਿਲਦਾ।
ਹਾਂਜੀ, ਨਹੀਂ ਜੀ, ਪਹਿਲਾਂ ਤਾਂ ਇਹੋ ਜਿਹੇ ਸਕੂਲ ਹੀ ਨਹੀਂ ਹੈਗੇ ਸੀ। ਪਹਿਲਾਂ ਤਾਂ ਇਹੋ ਜਿਹੇ ਸਕੂਲ ਹੀ ਨਹੀਂ ਸੀ, ਕੁਛ ਤਾਂ ਸਕੂਲਾਂ 'ਚ ਕਮੀਆਂ ਸੀ ਜੀ, ਕੁਛ ਆਪਦੇ ਉਹੀ ਗੱਲ ਗਰੀਬੀ 'ਚ ਉਹ ਹੋ ਗਿਆ ਜੀ। ਪਹਿਲਾਂ ਸਕੂਲ 'ਚ ਬਹੁਤ ਕਮੀ ਹੁੰਦੀ ਸੀ, ਪੜ੍ਹਾਈ ਨਹੀਂ ਹੁੰਦੀ ਸੀਗੀ, ਬਸ ਮੈਡਮ ਮਾਸਟਰ ਬਹਿ ਕੇ ਮੁੜ ਜਾਂਦੇ ਸੀ। ਕਿਉਂ ਆਏ ਸੀ ਆਪ ਤੋਂ ਕੋਈ ਕਾਪੀ ਨਹੀਂ, ਪੈਨਸਲ ਨਹੀਂ ਹੁੰਦਾ ਸੀ ਜੀ ਗਰੀਬੀ ਤੌਰ ਤੇ। ਹੁਣ ਤਾਂ ਬੱਚਿਆਂ ਨੂੰ ਸਹੂਲਤਾਂ ਮਿਲਣ ਲੱਗ ਗਈਆਂ, ਉਦੋਂ ਸਕੂਲਾਂ 'ਚ ਕੋਈ ਸਹੂਲਤ ਨਹੀਂ ਹੁੰਦੀ ਸੀ।
ਮਾਂ ਦੇ ਨਾਲ ਕਿਵੇਂ ਦਾ ਰਿਸ਼ਤਾ ਸੀ ਤੁਹਾਡਾ?
ਮਾਂ ਦੇ ਨਾਲ ਤਾਂ ਜੀ ਪਹਿਲਾਂ ਤਾਂ ਬਹੁਤ ਰਿਸ਼ਤਾ ਪਿਆਰਾ ਸੀ ਜੀ।
ਅੱਛਾ।
ਗੱਲ ਕਰ ਵਿਆਹ ਤੋਂ ਬਾਅਦ ਥੋੜਾ ਜਿਹਾ ਮਾਂ ਵੀ ਛੋਟੀ ਭੈਣ ਨੂੰ ਚਾਹੁਣ ਜਿਹੀ ਲੱਗ ਗਈ ਜੀ, ਮੈਨੂੰ ਘੱਟ ਚਾਹੁੰਦੀ ਆ ਜੀ।
ਅੱਛਾ।
ਜੇ ਮੈਂ ਸੌਖੀ ਆਂਗੀ, ਮੇਰੀ ਭੈਣ ਥੋੜਾ ਜਿਹਾ ਵੀ ਉਹ ਹਜੇ ਇੰਨੇ ਵੀ ਉਹ ਨਹੀਂ ਹੈਗੀ, ਜਿਵੇਂ ਮੈਂ ਸੌਖੀ ਆ, ਮੇਰੀ ਮਾਂ ਨੂੰ ਐਂ ਗਰਵ ਕਰਨਾ ਚਾਹੀਦਾ ਸੀ ਇਹ ਮੇਰੀ ਧੀ ਸੌਖੀ ਆ। ਤੇ ਪਰ ਮੇਰੀ ਮਾਂ ਮੇਰੇ ਕੋਲ ਨਹੀਂ ਆਉਂਦੀ ਜੀ, ਮੇਰੀ ਮਾਂ ਉਧਰੋਂ ਮੁੜ ਜਾਂਦੀ ਆ।
ਨਹੀਂ ਤਾਂ ਧੀਆਂ ਦੇ ਨਾਲ ਨਾ ਮਾਂ ਦਾ ਪਿਆਰ ਬਹੁਤ ਹੁੰਦਾ।
ਐਂ ਤਾਂ ਥੋੜਾ ਜਿਹਾ ਤਾਂ ਐਂ ਤਾਂ ਪਿਆਰ ਤਾਂ ਹੈਗਾ ਜੀ, ਗੱਲ ਕਰ ਦੁੱਖ ਤਾਂ ਨਹੀਂ ਸਾਡਾ ਝੱਲ ਸਕਦੀ ਉਹ ਵੀ। ਵੈਸੇ ਗੁੱਸਾ ਤਾਂ ਆ ਹੀ ਜਾਂਦਾ ਜੀ ਜਦੋਂ ਹਨਾ ਉਹ ਇੱਕ ਪਾਸੇ ਮੁੜ ਜਾਂਦੀ ਹੈ ਜੀ ਹਨਾ। ਪਹਿਲਾਂ ਮੈਂ ਵਿਆਹੀ ਸੀ ਜੀ, ਪਹਿਲਾਂ ਮੇਰੇ ਕੰਨੀ ਹੱਕ ਉਹਨਾਂ ਦਾ ਆਉਂਦਾ, ਲੋਹੜੀ ਦੀਵਾਲੀ ਉੱਧਰ ਆ, ਪਹਿਲਾਂ ਉੱਧਰ ਆਉਂਦੇ ਆ ਜੀ।
ਅੱਛਾ, ਇਹ ਗਿਲਾ ਸ਼ਿਕਵਾ ਨਾ ਅਕਸਰ ਜਿਹੜੇ ਭੈਣ ਭਰਾਵਾਂ ਹੁੰਦੇ ਆ ਨਾ, ਉਹਨਾਂ ਦੇ ਵਿੱਚ ਹੁੰਦਾ ਹੀ ਹੁੰਦਾ ਕਿ ਮਾਂ ਸਾਨੂੰ ਵੀ ਕਰੇ, ਸਾਡੇ ਨਾਲ ਵੀ ਕਰੇ।
ਹਾਂ, ਬਾਕੀ ਦਾ ਭੈਣ ਭਰਾ ਨੂੰ ਸੋਚਣਾ ਚਾਹੀਦਾ ਹੁੰਦਾ, ਭੈਣ ਨੂੰ ਐਂ ਸੋਚਣਾ ਚਾਹੀਦਾ ਵੀ ਮੇਰੇ ਨਾਲ ਪਹਿਲਾਂ ਇਹ ਆਈ ਆ, ਵੀ ਆਪਾਂ ਮਾਂ ਨੂੰ ਕਹੀਏ ਵੀ ਤੂੰ ਇਹਦੇ ਕੰਨੀ ਜਾਇਆ ਕਰ ਪਹਿਲਾਂ ਹਨਾ। ਇਹ ਗੱਲ ਜ਼ਰੂਰੀ ਕਹਿਣੀ ਚਾਹੀਦੀ ਹੁੰਦੀ ਆ ਭੈਣ ਭਰਾ ਨੂੰ, ਤੇ ਮੇਰੀ ਮਾਂ ਨੂੰ ਵੀ ਨਹੀਂ ਸੋਚਣਾ ਐ ਸੋਚਿਆ ਜੀ ਕਦੇ।
ਅੱਛਾ, ਪਾਪਾ?
ਪਾਪਾ ਤਾਂ ਬਹੁਤ ਪਿਆਰ ਕਰਦੇ ਆ ਜੀ।
ਹੈਂ?
ਉਹ ਤਾਂ ਸਾਨੂੰ ਕਹਿਣ ਹੀ ਨਹੀਂ ਦਿੰਦੇ ਜੀ ਕੁਛ, ਜੇ ਮੈਂ ਨਾ ਫੋਨ ਕਰਾਂ ਨਾ ਫਿਰ ਆਪ ਕਰ ਲਾਦੇ ਜੀ ਮੈਨੂੰ।
ਅੱਛਾ।
ਹਾਂ, ਮੇਰੀ ਮਾਂ ਥੋੜਾ ਜਿਹਾ ਉਹ ਛੋਟੀ ਵੱਧ ਕਰਦੀ ਹੈ ਜੀ, ਮੇਰੇ ਨਾਲ ਛੋਟੀ ਹੈ ਜਿਹੜੀ।
ਥੋੜਾ ਗਿਲਾ ਸ਼ਿਕਵਾ ਹੈ ਉਹਨਾਂ ਦੇ ਵਾਸਤੇ ਕਿ
ਜੇ ਮੈਂ ਮੇਰੀ ਭੈਣ ਨਾਲ ਵਿਗੜ ਜਾਂ ਤੇ ਮੇਰੀ ਮਾਂ ਮੇਰੇ ਨਾਲ ਵਿਗੜ ਜਾਂਦੀ ਪਹਿਲਾਂ।
ਮਤਲਬ ਕਿ ਹਾਂ, ਲੜਾਈ ਲੜੀ ਕਿਉਂ ਆ ਵੱਡੀ ਦੇ ਨਾਲ?
ਵੀ ਹਾਂ, ਵੀ ਮੈਨੂੰ ਤਾਂ ਮਾੜਾ ਚੰਗਾ ਕਹਿ ਦਿੰਦੀ ਪਰ ਉਹਨੂੰ ਨਹੀਂ ਕਹਿੰਦੀ, ਉਹਦਾ ਮੋਹ ਵੱਧ ਕਰਦੀ ਆ, ਲਾਡਲੀ ਆ ਨਾ ਫਿਰ ਇਹਦੀ ਕਹਿੰਦੀ ਪੇਟ ਕਰੋੜੀ ਦੀ ਆ।
ਮੋਹ ਬਾਹਲਾ ਕਰਦੀ ਜੀ। ਪਿੰਡਾਂ 'ਚ ਕਹਿ ਦਿੰਦੇ ਭੇਡ ਕਰੋੜੀ ਦੀ, ਕਿ ਸ਼ਹਿਰਾਂ 'ਚ ਵੀ ਕਹਿ ਦਿੰਦੇ?
ਹਾਂ, ਸ਼ਹਿਰਾਂ 'ਚ ਵੀ ਕਹਿੰਦੇ ਨੇ ਪੇਟ ਕਰੋੜੀ।
ਮੇਰਾ ਤਾਂ ਨਾਮ ਵੀ, ਮੇਰਾ ਤਾਂ ਕੱਚਾ ਨਾਮ ਵੀ ਕੌੜੀ ਰੱਖਤਾ ਸੀ ਜੀ ਉਹਨਾਂ ਨੇ।
ਅੱਛਾ।
ਇੰਨੀ ਕੌੜੀ ਲੱਗੀ ਸੀ ਮੈਂ ਤਾਂ ਉਹਨਾਂ ਨੂੰ।
ਅੱਛਾ, ਭੈਣਾਂ ਦੇ ਵਿੱਚ ਕਿੱਦਾਂ ਦਾ ਅਟੈਚਮੈਂਟ ਹੈ? ਪੰਜ ਭੈਣਾਂ ਆ ਤੁਸੀਂ।
ਪੰਜ ਭੈਣਾਂ ਜੀ, ਬਸ ਠੀਕ ਜੀ ਹੈ ਜੀ, ਵਰਤ ਵਰਤੇਵਾ ਵਿਚਾਰੀਆਂ ਨਾਲ ਠੀਕ ਹੀ ਹੈ ਜੀ ਬਸ।
ਅੱਛਾ, ਇਦਾਂ ਹੁੰਦਾ ਹੈ ਕਿ ਵਿੱਚ ਫਰਕ ਆ ਜਾਂਦੇ ਆ ਵਿਆਹ ਤੋਂ ਬਾਅਦ?
ਨਹੀਂ ਜੀ, ਫਰਕ ਪਤਾ ਕੀ ਗੱਲ ਹੁੰਦੀ ਹੈ ਜੀ, ਕੁਛ ਤਾਂ ਫਰਕ ਭੈਣਾਂ ਤਾਂ ਨਹੀਂ ਪਾਉਂਦੀਆਂ ਜੀ, ਬਾਕੀ ਦਾ ਨਾ ਜਿਹੜੇ ਪੇਕੇ ਪਰਿਵਾਰ ਰਹਿ ਕੇ ਤੇ ਜਿਹੜੇ ਜਮਾਈ ਹੁੰਦੇ ਆ ਨਾ, ਉਹ ਪਹਿਲੇ ਹੀ ਫਰਕ ਪਾ ਲੈਂਦੇ ਆ, ਕੁਛ ਸਹੁਰੇ ਪਾ ਲੈਂਦੇ ਆ, ਕੁਛ ਜਮਾਈ ਪਾ ਲੈਂਦੇ ਆ। ਉਦੋਂ ਬਾਅਦ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਫਿਰ ਉਹ ਸਾਲੀਆਂ ਨਾਲ ਵੀ ਫਰਕ ਪਾ ਲੈਂਦੇ ਆ ਜੀ। ਮਤਲਬ ਵੀ ਜਿਹੜਾ ਮੇਰਾ ਇੱਥੋਂ ਵਾਲਾ ਭਣੋਈਆ ਸੀ, ਜੀਜਾ ਸੀ ਜੀ, ਸਕਲੱਦੀ ਇੱਥੇ ਸਾਡੇ ਨਾਲ ਹੀ ਪਿੰਡ ਆ।
ਅੱਛਾ।
ਤੇ ਉਹਨੇ ਪੇਕੇ ਪਿੰਡ ਮੈਂ ਪਰ ਜਦੋਂ ਕੁਮਾਰੀ ਸੀ ਤੇ ਉਦੋਂ ਦਾ ਫਰਕ ਪਿਆ ਸੀ, ਤੇ ਉਦੋਂ ਬਾਅਦ ਮੈਨੂੰ ਇੱਥੇ ਆ ਕੇ ਵੀ ਮੇਰੇ ਨਾਲ ਫਰਕ ਹੀ ਰੱਖਿਆ ਜੀ, ਕਦੇ ਮੇਰੀ ਭੈਣ ਨੂੰ ਮੇਰੇ ਨਾਲ ਵਰਤਣ ਨਹੀਂ ਦਿੱਤਾ ਜੀ ਅੱਜ ਤੱਕ।
ਪਰ ਮੇਰੀ ਭੈਣ ਇਹ ਬਹੁਤ ਪਿਆਰ ਕਰਦੀ ਸੀ ਸਾਨੂੰ।
ਇਹ ਦੁਖਾਂਤ ਹੈ ਕਿ ਜਿਹੜੇ ਇੱਕ ਵਿਹੜੇ ਦੇ ਵਿੱਚ ਖੇਡੀਆਂ ਹੈ ਨਾ, ਇੱਕ ਘਰ ਦੇ ਵਿੱਚ ਵੱਡੀਆਂ ਹੋਈਆਂ, ਪੈਦਾ ਹੋਈਆਂ, ਫਿਰ ਬੇਗਾਨੇ ਪੁੱਤ ਉਹਨਾਂ ਨੂੰ ਮਿਲਣ ਨਾ ਦੇਣ ਤਾਂ ਬਹੁਤ ਦੁੱਖ ਲੱਗਦਾ, ਕਿਉਂਕਿ ਪੰਜ ਭੈਣਾਂ ਔਰ ਪੰਜਾਂ ਦੇ ਵਿੱਚ ਆਪਸ ਦੇ ਵਿੱਚ ਹੋ ਜਾਣਾ ਨਾ, ਤਾਂ ਬਹੁਤ ਦੁੱਖ ਲੱਗਦਾ। ਮੈਨੂੰ ਪਤਾ ਹੈ ਕਿ ਤੁਸੀਂ ਵੱਡੇ ਭੈਣ ਹੋ ਤਾਂ ਤੁਹਾਡਾ ਮਨ ਜ਼ਰੂਰ ਭਰਿਆ ਹੋਣਾ ਹੈ ਨਾ। ਔਰ ਤੁਹਾਨੂੰ ਕਿਵੇਂ ਦਾ ਇਹਨਾਂ ਦਾ ਸੁਭਾਅ ਲੱਗਿਆ ਤੁਹਾਡੇ ਨਾਲ ਜਦੋਂ ਇਹ ਆਏ ਹੈ? ਤੁਸੀਂ ਸਾਂਭਿਆ ਇਹਨਾਂ ਨੂੰ?
ਬਹੁਤ ਵਧੀਆ ਸੁਭਾਅ ਜੀ ਇਹਨਾਂ ਦਾ, ਬਹੁਤ ਚਾਹੁੰਦੇ।
ਕੌੜੀ ਇਹਨਾਂ ਨੂੰ ਕਹਿੰਦੇ, ਕੌੜੀ ਤਾਂ ਹੈ ਨਹੀਂ?
ਨਹੀਂ, ਕੌੜੀ ਨਹੀਂ ਹੈ ਵੀ ਇਹੀ ਕੌੜੀ।
ਅੱਛਾ।
ਮੇਰੇ ਨਾਲ ਲੜਦੀ ਵੀ ਬਹੁਤ ਆਈ ਇਹ।
ਹਾਂ ਹਾਂ
ਪਰ ਸਾਰਦੀ ਇੱਕ ਮਿੰਟ ਨਹੀਂ ਜੀ ਮੇਰੇ ਨਾਲ।
ਮੈਂ ਨਾ ਜੀ, ਵੈਸੇ ਤਾਂ ਮੈਨੂੰ ਇਹ ਯਾਦ ਹੀ ਨਹੀਂ ਆਉਣ ਦਿੰਦੇ ਜੀ ਕਿਸੇ ਨੂੰ।
ਅੱਛਾ।
ਫਿਰ ਵੀ ਹਨਾ ਕਦੇ ਕਦੇ ਮਨ ਤਾਂ ਭਰ ਹੀ ਆਉਂਦਾ ਜੀ।
ਆਉਂਦਾ ਪੇਕੇ।
ਪਹਿਲਾਂ ਤਾਂ ਉਹ ਭੈਣਾਂ ਤੋਂ ਸੁੱਟਿਆ ਜੀ ਹਨਾ, ਰਿਸ਼ਤਾ ਟੁੱਟਿਆ, ਫਿਰ ਇਹਨੇ ਤੋੜਿਆ ਮੇਰੇ ਨਾਲ ਜੀ। ਤੇ ਦੁੱਖ ਤਾਂ ਹੁੰਦਾ ਹੀ ਆ ਜੀ।
ਬਹੁਤ ਦੁੱਖ ਲੱਗਦਾ, ਬਹੁਤ
ਬਹੁਤ ਦੁੱਖ ਲੱਗਦਾ ਜੀ, ਜਦੋਂ ਮਾਂ ਪਿਓ ਮੇਰੇ ਨਾਲ ਗੱਲਬਾਤ ਨਹੀਂ ਕਰਦੇ, ਜਦੋਂ ਬਹੁਤ ਦੁੱਖ ਲੱਗਦਾ।
ਧੀਆਂ ਨੂੰ ਪੇਕੇ ਪਿਆਰੇ ਹੁੰਦੇ ਨੇ, ਕਹਿੰਦੇ ਨੇ ਪੇਕੇ ਮੁੱਕ ਜਾਂਦੇ ਨੇ ਜਦੋਂ ਮਾਂ ਪਿਓ ਮੁੱਕ ਜਾਂਦੇ ਨੇ, ਪਰ ਜਦੋਂ ਮਾਂ ਪਿਓ ਹੁੰਦੇ ਹੋਏ ਪੇਕੇ ਮੁੱਕ ਜਾਣ ਨਾ, ਤਾਂ ਉਸ ਤੋਂ ਵੱਡਾ ਦੁਖਾਂਤ ਕੋਈ ਵੀ ਨਹੀਂ ਹੋ ਸਕਦਾ, ਉਸ ਤੋਂ ਬੜਾ ਦੁਖਾਂਤ ਨਹੀਂ ਹੋ ਸਕਦਾ। ਅੱਛਾ, ਜਦੋਂ ਇਹਨਾਂ ਦੇ ਘਰ ਆਏ, ਭਾਜੀ ਦੇ ਘਰ ਆਏ, ਉਸ ਵੇਲੇ ਕੁਝ ਬਦਲਾਵ ਆਇਆ?
ਹਾਂਜੀ,
ਕਿਉਂਕਿ ਪਹਿਲੇ ਨਰਮਾ ਚੁਗਣਾ ਹੈ ਨਾ, ਮਾਂ ਪਿਓ ਦਾ ਸਾਥ ਪੂਰਾ ਦੇਣਾ, ਇੱਥੇ ਦੇ ਘਰ ਸੌਖਾ ਸੀ?
ਪਹਿਲਾਂ ਪਹਿਲਾਂ ਤਾਂ ਜਦੋਂ ਆਏ ਸੀ ਉਦੋਂ ਤਾਂ ਵੀ ਮਤਲਬ ਵੀ ਥੋੜਾ ਜਿਹਾ ਜਦੋਂ ਸਹੁਰੇ ਪਰਿਵਾਰ ਆਉਣੇ ਆ ਹਨਾ, ਸਮਝ ਨਹੀਂ ਹੁੰਦੀ ਘਰ ਬਾਰ ਦੀ ਹਨਾ, ਵੀ ਬਗਾਨੇ ਘਰ ਆ ਕੇ ਥੋੜਾ ਜਿਹਾ ਸਮਝ ਤਾਂ ਹੁੰਦੀ ਨਹੀਂ ਵੀ ਕੰਮ ਕਾਰ ਦੀ ਹਨਾ। ਥੋੜਾ ਬਹੁਤਾ ਤਾਂ ਸੱਸ ਸਹੁਰਾ ਵੀ ਕਹਿੰਦੇ ਹੀ ਆ ਜੀ ਹਨਾ, ਥੋੜਾ ਬਹੁਤਾ ਤਾਂ ਸਹੁਰੇ ਪਰਿਵਾਰ ਵੀ ਚੱਲਦਾ ਹੀ ਆ ਇਹੋ ਜਿਹਾ ਕੁਝ ਜੀ ਹਨਾ। ਪਰ ਉਦੋਂ ਬਾਅਦ ਮੇਰੀ ਮੰਮੀ ਵੀ ਮੇਰੀ ਸੱਸ ਤੇ ਮੇਰਾ ਸਹੁਰਾ ਮੈਨੂੰ ਸਮਝਣ ਲੱਗ ਗਏ ਸੀ ਵੀ ਇਹ ਆਪਦੇ ਤੌਰ ਤੇ ਚੱਲਦੀ, ਅਸੀਂ ਆਪਦੇ ਤੌਰ ਤੇ ਚੱਲਦੇ ਆ। ਮਤਲਬ ਮੈਨੂੰ ਸਫਾਈ ਦਾ ਵੀ ਜ਼ਿਆਦਾ, ਮੈਂ ਸਫਾਈ ਦਾ ਧਿਆਨ ਰੱਖਦੀ ਹੈਗੀ, ਵੀ ਮੈਨੂੰ ਸਫਾਈ ਦਾ ਬਾਹਲਾ ਸ਼ੌਂਕ ਸੀ।
ਅੱਛਾ।
ਮੈਂ ਗੰਦ ਨਹੀਂ ਪੈਣ ਦਿੰਦੀ ਸੀਗੀ ਤੇ ਮੈਨੂੰ ਬਸ ਇਹ ਐ ਸਫਾਈ ਸਫਾਈ ਚ ਹੀ ਮੈਨੂੰ ਵੀ ਐਂ ਕਹਿੰਦਾ ਸੀ ਇੰਨੀ ਸਫਾਈ ਨਹੀਂ ਰੱਖਣੀ ਚਾਹੀਦੀ ਹੁੰਦੀ, ਇੰਨੀ ਸਫਾਈ। ਮੈਂ ਕਹਿੰਦਾ ਸੀ ਨਾ ਵੀ ਮੈਂ ਤਾਂ ਰਹਿਣਾ ਤਾਂ ਸਫਾਈ 'ਚ ਹੀ ਰਹਿਣਾ, ਵੀ ਮੈਨੂੰ ਸ਼ੌਂਕ ਹੀ ਸਫਾਈ ਦਾ, ਜਦੋਂ ਮੈਂ ਪਹਿਲੇ ਤੋਂ ਪੇਕੇ ਘਰੇ ਵੀ ਸਫਾਈ ਕਰੀ ਹੋਈ ਹੈ ਜੀ, ਤੇ ਵੀ ਮੈਂ ਇੱਥੇ ਵੀ ਸਫਾਈ ਕਰਨੀ ਆ।
ਅੱਛਾ ਭਾਜੀ, ਜਦੋਂ ਇਹ ਤੁਹਾਡੇ ਘਰ ਆਏ, ਕਿੱਦਾਂ ਕੁ ਚੇਂਜ ਮਹਿਸੂਸ ਹੋਇਆ ਜ਼ਿੰਦਗੀ ਦੇ ਅੰਦਰ? ਕਿਉਂਕਿ ਕਹਿੰਦੇ ਨੇ ਕਿ ਆਦਮੀ ਫਸ ਜਾਂਦਾ ਹੈ ਮਾਂ ਤੇ ਘਰ ਵਾਲੀ ਦੇ ਵਿੱਚ, ਤੁਹਾਨੂੰ ਵੀ ਇਦਾਂ ਦਾ ਕੋਈ ਅਨੁਭਵ ਕਰਨਾ ਪਿਆ?
ਨਹੀਂ ਜੀ, ਮੈਨੂੰ ਨਹੀਂ ਲੱਗਿਆ ਜੀ।
ਨਹੀਂ ਪਿਆ? ਮਤਲਬ ਸੱਸ ਨੂੰ ਅੱਛਾ।
ਨਹੀਂ, ਕਿਉਂਕਿ ਇਹਨਾਂ ਦਾ ਸੁਭਾਅ ਬਹੁਤ ਵਧੀਆ ਜੀ। ਸੁਭਾਅ ਬਹੁਤ ਚੰਗਾ ਜੀ ਇਹਨਾਂ ਦਾ।
ਠੀਕ ਹੈ।
ਜਿਵੇਂ ਮੈਂ ਕਹਿਣਾ, ਮੈਥੋਂ ਬਾਹਰ ਨਹੀਂ ਚੱਲਦੇ ਕਦੇ ਵੀ।
ਹੂੰ ਹੂੰ
ਬਸ ਮੇਰੀ ਆਗਿਆ ਚੱਲਦੇ, ਜਿਵੇਂ ਇਹਨਾਂ ਦੀ ਮੈਂ ਮੰਨ ਲੈਂਦਾ, ਮੇਰੀ ਇਹ ਮੰਨ ਲੈਂਦੇ ਆ।
ਲਵ ਮੈਰਿਜ ਹੋਈ ਸੀ?
ਹਾਂਜੀ।
ਹਾਂਜੀ, ਲਵ ਮੈਰਿਜ।
ਅੱਛਾ, ਤੁਹਾਡੀ ਲਵ ਮੈਰਿਜ ਹੋਈ ਸੀ, ਤਾਂ ਹੀ ਫਿਰ ਇਹ ਤੁਸੀਂ ਕਹੇ ਤੋਂ ਔਰ ਉਹ ਦੋਨੋਂ ਇੱਕ ਦੂਜੇ ਤੇ ਕਹੇ ਤੋਂ ਚੱਲਦੇ।
ਹਾਂਜੀ।
ਕਿੱਥੇ ਮਿਲੇ ਸੀ, ਇਹ ਵੀ ਦੱਸ ਦਿਓ ਮੈਨੂੰ।
ਬਸ ਜੀ ਲਵ ਤਾਂ ਕਿਹੜੀ ਸੀ ਜੀ, ਬਸ ਲਵ ਵੀ ਮਤਲਬ ਗੱਲਬਾਤ ਤਾਂ ਥੋੜੇ ਦਿਨ ਹੀ ਹੋਈ ਸੀ ਜੀ। ਮਤਲਬ ਇੱਥੇ ਨਾ ਮੇਰੀ ਭੂਆ ਦੀ ਕੁੜੀ ਸੀ, ਉਹਨੇ ਸਾਡਾ ਰਿਸ਼ਤਾ ਹੀ ਕਰਾਤਾ ਸੀ ਜੀ। ਮਤਲਬ ਵੀ ਰਜਾਮੰਦੀ ਨਾਲ ਹੀ ਹੋਇਆ ਜੀ ਵਿਆਹ ਤਾਂ ਸਾਡਾ।
ਅੱਛਾ, ਮਤਲਬ ਦੇਖ ਲਿਆ ਸੀ ਤੁਸੀਂ ਇੱਕ ਦੂਜੇ ਨੂੰ, ਪਸੰਦ ਸੀਗੇ।
ਉਹ ਦੇਖ ਲਿਆ ਸੀ, ਹਾਂਜੀ, ਪਸੰਦ ਸੀ।
ਤਾਂ
ਮੂਵੀ ਬਣੀ ਆ ਜੀ, ਤੇ ਮਤਲਬ ਵੀ ਉਹ ਬਣੀ ਆ, ਉਹ ਕਹਿੰਦੇ ਹੁੰਦੇ ਆ ਜੀ ਕਾਪੀ ਬਣੀ ਹੋਈ ਆ।
ਅੱਛਾ, ਐਲਬਮ।
ਦੀ, ਹਾਂ, ਐਲਬਮ।
ਹਾਂ, ਐਲਬਮ ਬਣੀ ਹੋਈ ਹੈ।
ਹਾਂਜੀ।
ਚਲੋ ਇਹ ਵੀ ਬਹੁਤ ਵਧੀਆ ਕਿ ਵਿਆਹ ਦਾ ਜਿਹੜੀ ਕਾਪੀ ਵੀ ਸਾਂਭੀ ਹੋਈ ਹੈ ਤੁਸੀਂ ਔਰ ਐਲਬਮ ਵੀ, ਉਹ ਵੀ ਤਾਂ ਕਾਮਯਾਬ ਹੈ ਕਿ ਆਪਸ ਦੇ ਵਿੱਚ ਤੁਹਾਡਾ ਪਿਆਰ ਬਹੁਤ ਹੈ।
ਹਾਂਜੀ।
ਅੱਛਾ, ਸੱਸ ਦੇ ਨਾਲ ਕਿਵੇਂ ਦਾ ਰਿਸ਼ਤਾ ਰਿਹਾ ਤੁਹਾਡਾ?
ਪਹਿਲਾਂ ਤਾਂ ਜੀ ਠੀਕ ਜੀ ਸੀ, ਹੁਣ ਮੋਹ ਪ੍ਰੇਮ ਜਿਹਾ ਜ਼ਿਆਦਾ ਹੋ ਗਿਆ ਜੀ, ਕਿਉਂ ਆਇਆ ਵੀਡੀਓ ਬਣਾਉਣ ਲੱਗ ਗਏ ਜੀ ਹੁਣ।
ਮੈਂ ਕਿਹਾ ਹੁਣ ਕਹੋਗੇ ਪਹਿਲੇ ਤਾਂ ਠੀਕ ਜਿਹਾ ਸੀ, ਹੁਣ ਤਾਂ ਬਾਹਲਾ ਹੀ ਉਹ ਹੋ ਗਿਆ।
ਕਿਉਂ ਆਇਆ ਸੀ ਜੀ ਪਹਿਲਾਂ, ਪਤਾ ਕਿਉਂ ਸੀ ਜੀ? ਪਹਿਲਾਂ ਵੀ ਮਤਲਬ ਜਦੋਂ ਅਸੀਂ ਵੀਡੀਓ ਨਹੀਂ ਸ਼ੂਟ ਕਰਦੇ ਹੁੰਦੇ ਸੀ ਨਾ, ਪਹਿਲਾਂ ਵੀ ਆਹੀ ਗੱਲਾਂ ਜਿਹੀਆਂ 'ਚ ਰਹਿੰਦੇ ਸੀ।
ਅੱਛਾ।
ਚੁਗਲੀ ਨਿੰਦਿਆ, ਚੁਗਲੀ ਨਿੰਦਿਆ, ਉਹਦੀ ਸੁਣ ਲਈ ਉਹਦੇ ਨਾਲ ਲੜ ਪਏ, ਉਹਦੀ ਸੁਣ ਲਈ ਉਹਦੇ ਨਾਲ ਲੜ ਪਏ। ਪਰ ਹੁਣ ਇਹ ਕੰਮਾਂ 'ਚ ਮੈਂ ਰਹਿੰਦੀ ਨਹੀਂ ਜੀ, ਹੁਣ ਕੰਮਾਂ 'ਚ ਮੈਂ ਇੱਧਰ ਹੀ ਰਹਿੰਦੀ ਹਾਂ ਜੀ, ਧਿਆਨ ਮੇਰੇ ਇੱਧਰ ਹੀ ਰਹਿੰਦਾ। ਮਤਲਬ ਵੀ ਮੇਰਾ ਸਾਰਾ ਦਿਨ ਧਿਆਨ ਰਹਿੰਦਾ ਵੀਡੀਓ ਸੋਚਣ 'ਚ, ਵੀਡੀਓ ਬਣਾਉਣ 'ਚ।
ਹਾਂ।
ਆ ਇਹਦੇ ਨਾਲ ਹੱਸ ਲਿਆ, ਉਹਦੇ ਨਾਲ ਬਣਾ ਲਿਆ, ਇਹਦੋਂ ਕੈਮਰਾ ਚੱਕ ਲਿਆ, ਇੱਧਰੋਂ ਮੋਬਾਈਲ ਚੱਕ ਲਿਆ, ਐਂ ਚੱਕ ਲਿਆ। ਤੇ ਅੱਗੇ ਮੇਰੀ ਸੋਚ ਸੀਗੀ ਬਸ ਪਈ ਸੋਚੀ ਜਾਂਦੀ ਸੀ, ਲੈ ਉਹਨੇ ਮੈਨੂੰ ਐਂ ਕਹਿਤਾ, ਉਹਨੂੰ ਮੈਂ ਐਂ ਪੁੱਛੂੰਗੀ, ਇਹਨੇ ਮੈਨੂੰ ਐਂ ਕਹਿਤਾ, ਇਹਨੂੰ ਮੈਂ ਐਂ ਪੁੱਛੂੰਗੀ। ਇੱਕ ਦੂਜੇ ਨੂੰ ਕਿਉਂ ਬੁੜੀਆਂ ਲੜਾਉਂਦੀਆਂ ਹੀ ਹੁੰਦੀਆਂ ਸੀ ਹਨਾ। ਉਹ ਮੇਰੇ ਦਿਮਾਗ ਤੇ ਰੀਲ ਚੜੀ ਰਹਿੰਦੀ ਸੀ। ਮੈਂ ਜਦੋਂ ਇਹ ਆਉਂਦਾ ਜਾਂ ਮੇਰੀ ਮੰਮੀ ਆਉਂਦੀ, ਮੈਂ ਉਹਦੀ ਪੁੱਛਣ ਲੱਗਦੀ, ਫਿਰ ਘਰੇ ਲੜਾਈ ਥੋੜੀ ਜਿਹੀ ਵੱਧ ਜਾਂਦੀ ਸੀ। ਕਹਿੰਦੇ ਹੁੰਦੇ ਜੇ ਦੋ ਭਾਂਡੇ ਹੋਣਗੇ ਤਾਂ ਉਹ ਤਾਂ ਖੜਕਣਗੇ ਜੀ।
ਖੜਕਣਗੇ।
ਫਿਰ ਹੌਲੀ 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 ਆਪ ਨੂੰ ਵੀ ਸਮਝ ਆ ਗਈ ਦੁਨੀਆਦਾਰੀ ਦੀ ਹਨਾ, ਤੇ ਫਿਰ ਹੁਣ ਅਸੀਂ ਵਧੀਆ ਰਹਿੰਦੇ ਹਾਂ।
ਹੁਣ ਵਧੀਆ ਰਹਿੰਦੇ ਜਦੋਂ ਦੇ ਮਨੋਰੰਜਨ ਦੀ ਦੁਨੀਆਦਾਰੀ ਚ ਆਏ ਹਾਂ।
ਅੱਛਾ, ਕੰਟੈਂਟ ਕੌਣ ਸੋਚਦਾ ਪਹਿਲਾਂ?
ਕੰਟੈਂਟ ਤਾਂ ਸਾਡਾ ਦੋਨਾਂ ਦੀ ਹੁੰਦਾ ਜੀ, ਅੱਧੀ ਉਹ ਸੋਚਦਾ ਜੀ, ਅੱਧੀ ਵੀਡੀਓ ਮੈਂ ਸੋਚਦੀ ਹਾਂ ਜੀ।
ਅੱਛਾ, ਮਤਲਬ ਆਪਣੇ ਦਿਮਾਗ ਤੋਂ ਬਣਾਇਆ ਤੇ ਫਿਰ ਉਸ ਤੋਂ ਬਾਅਦ ਉਹਨੂੰ ਸ਼ੂਟ ਕੀਤਾ। ਸ਼ੂਟ ਜ਼ਿਆਦਾਤਰ ਕੌਣ ਕਰਦਾ ਤੁਹਾਡਾ?
ਆਪਸ ਵਿੱਚ ਕਰਦੇ ਹਾਂ ਅਸੀਂ।
ਅੱਛਾ।
ਹਾਂਜੀ।
ਮਤਲਬ ਜਿੱਦਾਂ ਹੁੰਦਾ ਨਾ ਕਿ ਕੋਈ ਸਹੇਲੀ ਸਾਥਣ ਹੁੰਦੀ ਹੈ ਪੜੋਸ ਦੀ, ਆ ਕੇ ਕਰ
ਸਾਡੀ ਸਪੋਰਟ ਕੋਈ ਕਰਦਾ ਹੀ ਨਹੀਂ ਜੀ।
ਇੱਕ ਗੱਲ ਜ਼ਰੂਰ ਪੁੱਛੂੰਗੀ, ਜਿੱਦਾਂ ਹੁਣ ਮੰਨ ਲਓ ਇੱਕ ਮਾਂ ਦੇ ਪੰਜ ਬੱਚੇ ਆ ਨਾ, ਆਪਸ ਦੇ ਅੰਦਰ ਲੜਾਈ ਹੋ ਹੀ ਜਾਂਦੀ ਹੈ।
ਹਾਂਜੀ।
ਪਰ ਜਦੋਂ ਉਹ ਲੜਾਈ ਸਹੁਰਿਆਂ ਦੇ ਵਿੱਚ ਹੋਵੇ ਜਾ ਕੇ, ਫਿਰ ਉਹ ਨਾ ਸ਼ਰੀਕ ਸ਼ਰੀਕਣ ਦੀ ਲੜਾਈ ਬਣ ਜਾਂਦੀ ਹੈ।
ਹਾਂਜੀ, ਹਾਂਜੀ।
ਤੁਹਾਡੇ ਘਰ ਦੇ ਵਿੱਚ ਕਿੱਦਾਂ ਦਾ ਮਾਹੌਲ ਸੀਗਾ? ਆਪਸ ਦੇ ਅੰਦਰ ਭਰਾ ਪਿਆਰ ਮੁਹੱਬਤ ਹੈ ਕਿ ਨਹੀਂ?
ਸਾਡੇ ਤਾਂ ਜੀ ਊਂ ਪਿਆਰ ਮੁਹੱਬਤ ਤਾਂ ਇਹਨਾਂ ਦਾ ਭਰਾਵਾਂ ਦਾ ਤਾਂ ਬਹੁਤ ਆ ਜੀ।
ਅੱਛਾ।
ਗੱਲ ਕਰ ਸਾਡਾ ਥੋੜਾ ਜਿਹਾ ਦਰਾਣੀਆਂ ਜਠਾਣੀਆਂ ਦਾ ਘੱਟ ਸੀ ਜੀ। ਮਤਲਬ ਵੀ ਥੋੜੀਆਂ ਜਿਹੀਆਂ ਉਹ ਵੀ ਸੁਭਾਅ ਦੀਆਂ ਕੱਬੀਆਂ ਹੀ ਆ ਜੀ, ਮੈਂ ਵੀ ਸੁਭਾਅ ਦੀ ਕੱਬੀ ਸੀ ਜੀ। ਗੱਲ ਇੱਕ ਦੂਜੀ ਨੂੰ ਕਹਿ ਕੇ ਰਾਜੀ ਨਹੀਂ ਸੀ ਅਸੀਂ ਜੀ।
ਪਹਿਲੀ ਜਿਹੜੀ ਲੇਡੀ ਉਹ ਕਹਿ ਰਹੀ ਮੈਂ ਵੀ ਕੱਬੀ ਆ।
ਹਾਂ, ਕੱਬੀ ਸੀ ਜੀ।
ਮੇਰੇ ਅੰਦਰ ਵੀ ਕਮੀ ਹੈ।
ਮੇਰੀ ਗੱਲ ਸੁਣੋ ਜੀ, ਹਨਾ, ਜਿਹੜੇ ਵਧੀਆ ਹਨਾ, ਵਧੀਆ ਕਹਿੰਦੇ ਹੁੰਦੇ ਆ, ਜਿਹੜੇ ਨੇਚਰ ਦੇ ਸੁਭਾਅ ਦੇ ਵਧੀਆ ਹਨਾ, ਉਹਦੇ ਨਾਲ ਤਾਂ ਆਪਾਂ ਵਧੀਆ ਹੀ ਆ। ਤੇ ਜਿਹੜਾ ਕੋਈ ਫਿਰ ਅੱਗੋਂ ਤਾੜ ਕੇ ਬੋਲ ਲੂਗਾ ਜੀ, ਉਹਨੂੰ ਤਾਂ ਆਪਾਂ ਤਾੜ ਕੇ ਹੀ ਬੋਲਾਂਗੇ ਨਾ ਜੀ। ਤੇ ਫਿਰ ਆਪਾਂ ਸ਼ਰੀਕਾਂ ਤੋਂ ਤਾਂ ਕਹਿੰਦੇ ਹੁੰਦੇ ਕਹਾਇਆ ਨਹੀਂ ਜਾਂਦਾ ਕੁਛ ਜੀ ਹਨਾ।
ਪਰ ਹੁਣ ਠੀਕ ਹੈ ਜੀ।
ਹੁਣ ਸਾਰੇ ਵਧੀਆ ਹੋ ਜੀ, ਹੁਣ ਗੱਲ ਕਰ ਸਪੋਰਟ ਕੋਈ ਨਹੀਂ ਕਰਦਾ ਜੀ ਸਾਡੀ। ਸਪੋਰਟ ਕਿਸੇ
ਹੁਣ ਜਿਹੜੇ ਕੰਟੈਂਟ ਵਗੈਰਾ ਬਣਾਉਂਦੇ ਆ, ਉਹ ਦੇਖ ਕੇ ਖੁਸ਼ ਹੁੰਦੇ?
ਹੁਣ ਉਹ ਤਾਂ ਰੱਬ ਹੀ ਜਾਣਦਾ ਜੀ।
ਸਾਨੂੰ ਤਾਂ ਜੀ ਵੈਸੇ ਦੱਸਦੇ ਆ, ਕਹਿੰਦੇ ਇੰਨੇ ਖੁਸ਼ ਨਹੀਂ ਗੇ, ਉਹ ਰੱਬ ਹੀ ਜਾਣਦਾ ਜੀ, ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਨਹੀਂ ਜੀ।
ਦੇਖੋ, ਇਹ ਵੀ ਮਿਹਨਤ ਹੈ।
ਉਹ ਤਾਂ ਪਤਾ ਕੀ ਕਹਿੰਦਾ ਤੇ ਐਂ ਕਹਿੰਦਾ ਤੇ ਅੱਜ ਅਸੀਂ ਫੋਲੋ ਕਰ ਲਿਆ ਕਿਤੇ ਕੈਨੇਡਾ ਨਾ ਪਹੁੰਚ ਜਾਣਾ।
ਹਾਂ।
ਜੇ ਅਸੀਂ ਫੋਲੋ ਤੇ ਲਾਈਕ ਕਮੈਂਟ ਕਰਤਾ ਨਾ, ਤੇ ਸਾਡੇ ਲਾਈਕ ਕਮੈਂਟ ਨਾਲ ਤੇ ਫੋਲੋ ਨਾਲ ਕਿਤੇ ਕੈਨੇਡਾ ਨਾ ਪਹੁੰਚ ਜਾਣ, ਕਿਤੇ ਕਰੋੜਪਤੀ ਨਾ ਬਣ ਜਾਣ ਇਹ। ਇੰਨਾ ਇਹਨਾਂ ਦੇ ਦਿਲਾਂ 'ਚ ਹੁੰਦਾ ਜੀ।
ਮੈਂ ਜਿੰਨੇ ਵੀ ਕੰਟੈਂਟ ਕ੍ਰੀਏਟਰਸ ਦੇ ਨਾਲ ਗੱਲ ਕੀਤੀ ਹੈ ਨਾ, ਉਹਨਾਂ ਦੇ ਦਿਮਾਗ 'ਚ ਇਹੀ ਆਂਦਾ ਕਿ ਜੀ ਸਾਡੇ ਰਿਸ਼ਤੇਦਾਰ ਨਹੀਂ ਪਸੰਦ।
ਸਾਡੇ ਰਿਸ਼ਤੇਦਾਰਾਂ ਦੇ ਤਾਂ ਲੜ ਜੇ, ਮੈਂ ਤਾਂ ਕਹਿੰਦੀ ਕਾਲਾ ਨਾਗ ਜੀ। ਸਾਡੇ ਰਿਸ਼ਤੇਦਾਰ ਤਾਂ ਕਾਲਾ ਨਾਗ ਲੜਾ ਰੱਖਿਆ ਮੈਂ ਤਾਂ ਕਿੱਦੇ ਦਾ ਜੀ। ਉਹ ਤਾਂ ਨਾ ਐਡੇ ਕੁੱਤੇ ਦੇ ਵੱਢੇ ਆ ਨਾ, ਐਡੇ ਕੁੱਤੇ ਦੇ ਵੱਢੇ ਆ, ਜਦੋਂ ਅਸੀਂ ਵਗ ਜਾਂਗੇ, ਤੁਸੀਂ ਆਏ ਨਹੀਂ ਵੀਡੀਓ ਬਣਾਉਣੀ ਸੀ, ਆਹ ਵੀਡੀਓ ਬਣਾਉਣੀ ਸੀ, ਆਏ ਨਹੀਂ ਬਣਾਉਣੀ ਸੀ। ਵੀ ਜੋ ਹੁਣ ਤੁਸੀਂ, ਹੁਣ ਸਾਡੀ ਜਦੋਂ ਚੜ੍ਹਾਈ ਹੋ ਗਈ, ਹੁਣ ਤੁਸੀਂ ਸਾਨੂੰ ਰਿਆ ਦੇਣ ਲੱਗ ਗਏ, ਪਹਿਲਾਂ ਕੋਈ ਬੋਲਿਆ ਨਹੀਂ ਸੀ। ਹੈਂ, ਹੁਣ ਸਾਨੂੰ ਸਾਰੇ ਰਿਆ ਦਿੰਦੇ ਆ ਜੀ।
ਤੇ ਪਹਿਲਾਂ ਕਰ ਦਿੰਦੇ ਸੀਗੇ ਕਦੇ ਕਦੇ।
ਅੱਛਾ।
ਪਹਿਲਾਂ ਕਰ ਵੀ ਦਿੰਦੇ ਸੀ।
ਜਦੋਂ ਸਾਡੀ ਚੜ੍ਹਾਈ ਨਹੀਂ ਸੀ ਨਾ ਜੀ, ਉਦੋਂ ਸਾਨੂੰ ਹਜੇ ਸਪੋਰਟ ਕਰਦੇ। ਜਦੋਂ ਸਾਡਾ 200 ਜਾਂ 300 ਫੋਲੋਵਰ ਸੀ, ਉਦੋਂ ਸਾਨੂੰ ਸਪੋਰਟ ਕਰਦੇ ਸੀ। ਜਦੋਂ ਫਿਰ ਸਾਡੀ ਵੀਡੀਓ ਵਾਇਰਲ ਹੋ ਗਈ, ਉਹ ਤਾਂ ਫਿਰ ਸਾਰਿਆਂ ਦੇ ਸੱਪ ਲੜ ਗਿਆ ਜੀ।
ਉਹ ਕਹਿੰਦੇ ਨਾ ਕਿ ਕਿਸੇ ਦੀ ਖੁਸ਼ੀ ਦੇਖੀ ਨਹੀਂ ਜਾਂਦੀ, ਔਰ ਅੱਜ ਦਾ ਸਮਾਜ ਇਦਾਂ ਦਾ ਹੈ, ਜੇ ਬੰਦਾ ਦੂਸਰੇ ਵਾਲਾ ਦੁਖੀ ਹੈ, ਸਾਹਮਣੇ ਵਾਲਾ, ਅਸੀਂ ਤਦ ਖੁਸ਼ ਹੈ।
ਹਾਂਜੀ।
ਜੇ ਸਾਹਮਣੇ ਵਾਲਾ ਖੁਸ਼ ਹੈ, ਫਿਰ ਅਸੀਂ ਦੁਖੀ ਹੈ। ਮਤਲਬ ਅਸੀਂ ਆਪਣੀ ਖੁਸ਼ੀ ਔਰ ਦੁਖੀ ਦਾ ਜਿਹੜਾ ਹੈ ਨਾ, ਉਹ ਜ਼ਿੰਮਾ ਸਾਹਮਣੇ ਵਾਲੇ ਨੂੰ ਦੇ ਰੱਖਿਆ ਕਿ ਤੂੰ ਜਿੱਦਾਂ ਦਾ ਹੋਏਗਾ ਫਿਰ ਮੈਂ ਉੱਦਾਂ ਦਾ ਹੈ ਨਾ।
ਹਾਂਜੀ।
ਪਰ ਦੇਖੋ, ਇਹ ਮੈਂ ਤਾਂ ਕਹਿੰਦੀ ਹਾਂ ਕਿ ਜਦੋਂ ਵੀ ਕਿਸੇ ਰਿਸ਼ਤੇਦਾਰ ਦੀ ਜਾਂ ਕਿਸੇ ਦੀ ਕੰਟੈਂਟ ਕ੍ਰੀਏਟ ਕਰਕੇ ਚੜ੍ਹਾਈ ਹੁੰਦੀ ਹੈ, ਤਾਂ ਜੇ ਨਾਲ ਦੇ ਸਾਥ ਦਿੰਦੇ ਆ ਨਾ, ਤਾਂ ਮੈਨੂੰ ਲੱਗਦਾ ਹੈ ਕਿ ਸਹਿਯੋਗ ਦੇ ਨਾਲ ਉਹ ਵੀ ਵੱਧ ਸਕਦੇ ਨੇ ਅੱਗੇ।
ਹਾਂਜੀ।
ਕਿਉਂਕਿ ਜੇ ਮੰਨ ਲਓ ਆਪਸ 'ਚ ਪਿਆਰ ਹੈ, ਉਹ ਤੁਹਾਡੇ ਕੋਲ ਆਣ, ਤੁਹਾਡੇ ਕੰਟੈਂਟ ਨੂੰ ਦੇਖਣ ਔਰ ਤੁਹਾਡੇ ਤੋਂ ਪੁੱਛਣ ਕਿ ਕਿੱਦਾਂ ਕਰਨਾ, ਤੁਸੀਂ ਮਦਦ ਨਹੀਂ ਕਰੋਗੇ? ਤੁਸੀਂ ਕਰੋਗੇ ਮਦਦ। ਕਿਉਂਕਿ ਹਰ ਬੰਦਾ ਚਾਹੁੰਦਾ ਹੈ ਕਿ ਸਾਹਮਣੇ ਵਾਲਾ ਵੀ ਸਕਸੈਸ ਹੋਵੇ। ਹਾਂ, ਜੇ ਮਨ 'ਚ ਕਾਲਾ ਹੈ, ਫਿਰ ਬੰਦਾ ਕਹਿੰਦਾ ਕਿ ਵੀ ਨਹੀਂ ਸਕਸੈਸ ਹੋਣ, ਪਰ ਤੁਸੀਂ ਆਪਣੀ ਮਿਹਨਤ ਕੀਤੀ ਤਾਂ ਦੇਖੋ ਅੱਜ ਕਿੱਥੇ ਪਹੁੰਚ ਗਏ।
ਸਹੀ ਗੱਲ ਹੈ।
ਤੇ ਹੁਣ ਕਿਵੇਂ ਦਾ ਚੱਲ ਰਿਹਾ, ਲੋਕੀ ਮਿਲਦੇ ਨੇ ਤੇ ਕਿਵੇਂ ਦਾ ਲੱਗਦਾ ਹੈ ਜਦੋਂ?
ਬਹੁਤ ਵਧੀਆ ਲੱਗਦਾ ਜੀ, ਕਿਲੋ ਪੱਕਾ ਖੂਨ ਵਧ ਜਾਂਦਾ ਜੀ।
ਕਿਲੋ ਪੱਕਾ ਖੂਨ ਵੱਧ ਜਾਂਦਾ ਹੈ ਨਾ।
ਜਦੋਂ ਬਾਹਰ ਜਾਂਦੇ ਜੀ, ਸਾਨੂੰ ਸਾਡੇ ਚਾਹਣ ਵਾਲੇ ਸਰੋਤੇ ਹੱਥਾਂ ਤੇ ਚੱਕ ਲੈਂਦੇ ਜੀ, ਬਹੁਤ ਹੌਸਲਾ ਵੱਧਦਾ ਉਦੋਂ।
ਪਹਿਲੀ ਵਾਰ ਜਦੋਂ ਕੋਈ ਵੀਡੀਓ ਵਾਇਰਲ ਹੁੰਦੀ ਹੈ ਨਾ, ਤਦ ਬੰਦੇ ਨੂੰ ਇੰਨਾ ਮਹਿਸੂਸ ਨਹੀਂ ਹੁੰਦਾ, ਪਰ ਪਤਾ ਤਦ ਲੱਗਦਾ ਜਦ ਬਾਜ਼ਾਰ ਦੇ ਵਿੱਚ ਨਿਕਲੋ। ਅੱਛਾ, ਤੁਹਾਨੂੰ ਪਹਿਲੀ ਵਾਰ ਕਦੋਂ ਪਤਾ ਲੱਗਿਆ ਸੀ ਲੋਕੀ ਤੁਹਾਨੂੰ ਪਹਿਚਾਨਣ ਲੱਗ ਪਏ ਨੇ?
ਮਤਲਬ ਜੀ ਮੈਂ ਨਾ, ਸਾਡੇ ਪਿੰਡ ਨਾ ਮੇਲਾ ਲੱਗਦਾ ਹੈਗਾ ਬਾਬੇ ਡੇਰੇ 'ਚ।
ਅੱਛਾ।
ਤੇ ਉੱਥੇ ਬਰਸੀ ਹੁੰਦੀ ਆ, ਉੱਥੇ ਮੇਲਾ ਹੁੰਦਾ ਪੂਰਾ ਭਰਿਆ। ਜਦੋਂ ਅਸੀਂ ਉੱਥੇ ਗਏ ਸੀ ਨਾ, ਉੱਥੇ ਸਾਨੂੰ ਦੁਨੀਆ ਚਾਹੁੰਦੀ, ਜਦੋਂ ਸਾਨੂੰ ਦੁਨੀਆ ਅਸੀਂ ਲੰਘੇ ਤੇ ਸਾਰੇ ਕਹਿਣ ਸਾਡੇ ਨਾਲ ਫੋਟੋ ਕਰਾ ਲਓ, ਫੋਟੋ ਕਰਾ ਲਓ, ਤੇ ਉੱਥੇ ਸਾਨੂੰ ਪਤਾ ਲੱਗਿਆ ਸੀ ਵਾਕਈ ਵੀ ਸਾਡੀ ਹੁਣ ਚੜ੍ਹਾਈ ਹੋ ਗਈ ਸੀ।
ਹਾਂ।
ਹਾਂਜੀ, ਫਿਰ ਉਦੋਂ ਬਾਅਦ ਅਸੀਂ ਨਿਗਾਹੇ ਦੇ ਮੇਲੇ ਗਏ ਸੀ ਜੀ ਇੱਧਰ, ਨਿਗਾਹੇ ਦੇ ਮੇਲੇ ਤੇ। ਫਿਰ ਉੱਥੇ ਸਾਨੂੰ ਬਹੁਤ ਦੁਨੀਆ ਟੱਕਰੀ ਜੀ, ਦੂਰੋਂ ਦੂਰੋਂ ਦੁਨੀਆ ਟੱਕਰੀ। ਉੱਥੇ ਵੀ ਸਾਨੂੰ ਪਤਾ ਲੱਗ ਗਿਆ ਵੀ ਸਾਡੀ ਚੜ੍ਹਾਈ ਹੋ ਗਈ ਬਾਈ।
ਤੇ ਜਦੋਂ ਸਾਨੂੰ ਉੱਥੇ ਲੋਕ ਬਹੁਤ ਸਾਰੇ ਟੱਕਰੇ ਜੀ, ਤੇ ਦੂਰ ਦੂਰ ਪਿੰਡਾਂ ਦੇ ਨਾਂ ਲੈਣ ਜੀ।
ਅੱਛਾ।
ਵੀ ਅਸੀਂ ਉਹਨਾਂ ਦਾ ਪਿੰਡਾਂ ਦਾ ਕਦੇ ਨਾਮ ਹੀ ਨਹੀਂ ਸੁਣਿਆ।
ਠੰਡਾ ਪਾਣੀ।
ਹਾਂ।
ਤੇ ਸਾਨੂੰ ਉਦੋਂ ਮਾਣ ਮਹਿਸੂਸ ਬਹੁਤ ਹੋਇਆ ਜੀ ਵੀ ਸਾਨੂੰ ਇੰਨੀ ਦੂਰ ਦੂਰ ਤੱਕ ਲੋਕ ਜਾਣਦੇ ਆ।
ਮੰਮੀ ਡੈਡੀ ਨੂੰ ਕਦੀ ਕੰਟੈਂਟ 'ਚ ਲੈਣ ਦੀ ਕੋਸ਼ਿਸ਼ ਨਹੀਂ ਕਰੀ?
ਆਉਂਦੇ ਆ।
ਸੱਸ ਸਹੁਰੇ?
ਬਣਾਉਂਦੇ ਆ ਜੀ ਉਹ ਵੀ ਕਮੇਡੀ।
ਉਹਨਾਂ ਨੂੰ ਵੀ ਪਤਾ ਕਲਾਕਾਰ ਬਣਾਤੇ ਆ।
ਹਾਂਜੀ, ਮੇਰੀ ਮੰਮੀ ਬੋਲੀਆਂ ਬੋਲੀਆਂ ਜਾਣਦੀ ਆ ਜੀ, ਬਹੁਤ ਵਧੀਆ ਪੁਰਾਣੀਆਂ ਬੋਲੀਆਂ ਪਾਉਂਦੀ ਆ ਤੇ ਹੋਰ ਵੀ ਵਧੀਆ ਕਮੇਡੀਆਂ ਵੀ ਬਣਾ ਲੈਂਦੀ ਆ ਜੀ, ਵਿੱਚ ਵਿੱਚ ਕਮੇਡੀਆਂ ਬਣਾ ਲੈਂਦੀ ਆ। ਮੇਰੇ ਪਾਪਾ ਵੀ ਬਹੁਤ ਵਧੀਆ ਵੀਡੀਓ ਬਣਾਉਂਦਾ ਜੀ।
ਅੱਛਾ, ਸਹੁਰਾ ਸਾਹਿਬ ਤੋਂ ਮਤਲਬ ਜਿੱਦਾਂ ਪਿੰਡਾਂ ਦੇ ਵਿੱਚ ਓਹਲਾ ਰੱਖਦੇ ਆ, ਉਹ ਤਾਂ ਨਹੀਂ ਹੈ?
ਨਹੀਂ ਨਹੀਂ ਜੀ, ਸਾਡੇ ਨਹੀਂ।
ਖੁੱਲ੍ਹ ਦੇ ਰੱਖੀ ਹੈ ਉਹਨਾਂ ਨੇ। ਅੱਛਾ, ਰਹਿੰਦੇ ਤੁਹਾਡੇ ਨਾਲ ਹੀ ਨੇ?
ਹਾਂਜੀ, ਪਹਿਲਾਂ ਤਾਂ ਸਾਨੂੰ ਜਦੋਂ ਅਸੀਂ ਬਣਾਉਣ ਬਣਾਉਣ ਲੱਗੇ ਸੀ, ਉਦੋਂ ਤਾਂ ਸਾਨੂੰ ਲੜਦਾ ਹੁੰਦਾ ਸੀ।
ਉਹ ਤਾਂ ਲੜਦਾ ਹੁੰਦਾ ਸੀ।
ਅੱਛਾ, ਡੈਡੀ?
ਮੈਨੂੰ ਗਾਲਾਂ ਕੱਢੀ ਜਾਂਦਾ ਸੀ, ਕਹਿੰਦਾ ਆਹ ਕਿਹੜੇ ਕੰਮੀਂ ਪੈ ਗਿਆ,
ਕਿੱਥੋਂ ਪੰਗਾ ਕਰਿਆ ਇਹਨੇ, ਇਹ ਭਲਾ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ, ਇੱਥੇ ਰੌਲਾ ਪਾਈ ਜਾਂਦੇ ਆ। ਕਦੇ ਵੀ ਅਸੀਂ ਜਦੋਂ ਵੀਡੀਓ ਸ਼ੂਟ ਕਰਦੇ ਜੀ, ਉਹ ਰੌਲਾ ਪੈਂਦਾ ਤੇ ਉਹ ਫਿਰ ਲੜਦਾ ਸਾਡੇ ਨਾਲ ਜੀ।
ਅੱਛਾ।
ਫਿਰ ਅਸੀਂ ਕਹਿੰਦਾ ਤੇ ਪਾਪਾ ਤੂੰ ਕੀ ਲੈਣਾ ਸਾਡੇ ਤੋਂ, ਅਸੀਂ ਤਾਂ ਆਪਦੀ ਮਸਤੀ ਕਰਦੇ ਆ।
ਹੂੰ ਹੂੰ ਹੂੰ
ਫਿਰ ਚੁੱਪ ਕਰ, ਸਾਨੂੰ ਕੀ ਕਹਿੰਦਾ ਦੱਸੀ।
ਅੱਛਾ, ਹੁਣ ਦੇਖੋ ਹਿੱਸਾ ਬਣਨ ਲੱਗ ਪਏ ਆ ਤੁਹਾਡਾ।
ਹਾਂ।
ਜੀ, ਉਹਨਾਂ ਨੂੰ ਜਦੋਂ ਬਾਹਰ ਨਿਕਲਦੇ ਆ ਜੀ, ਬਾਹਰ ਜਾਂਦੇ ਆ, ਉਹਨਾਂ ਨੂੰ ਲੋਕ ਕਹਿੰਦੇ ਆ ਵੀ ਤੁਹਾਡੇ ਬੱਚੇ ਵੀ ਬਹੁਤ ਵਧੀਆ ਵੀਡੀਓ ਬਣਾਉਂਦੇ ਆ, ਪਰਿਵਾਰਕ ਵੀਡੀਓ ਬਣਾਉਂਦੇ ਆ, ਵੀ ਅਸੀਂ ਦੇਖਦੇ ਹੁੰਦੇ ਆ। ਫਿਰ ਉਹ ਸਾਨੂੰ ਘਰੇ ਆ ਕੇ ਦੱਸਦੇ ਆ ਜੀ।
ਅੱਛਾ ਭਾਜੀ, ਇੱਕ ਗੱਲ ਮੈਂ ਤੁਹਾਡੇ ਤੋਂ ਜ਼ਰੂਰ ਪੁੱਛੂੰਗੀ, ਕੋਈ ਵੀ ਜਦੋਂ ਜਨਾਨੀ ਅੱਗੇ ਵੱਧਦੀ ਹੁੰਦੀ ਹੈ ਨਾ, ਤਾਂ ਬਹੁਤ ਸਾਰੇ ਆਦਮੀ ਨਾ ਇਤਰਾਜ਼ ਕਰਦੇ ਨੇ, ਸ਼ੱਕ ਕਰਦੇ ਨੇ, ਬਹੁਤ ਸਾਰੀ ਹੋਰ ਗੱਲਾਂ ਉਹਨਾਂ ਦੇ ਜ਼ਿਹਨ ਚ ਆਉਂਦੀਆਂ ਨੇ।
ਹਾਂਜੀ, ਹਾਂਜੀ,
ਤੁਹਾਡੇ ਜ਼ਿਹਨ ਚ ਕਦੇ ਨਹੀਂ ਆਇਆ?
ਜਮੇ ਨਹੀਂ ਜੀ, ਸਾਡੇ ਘਰੇ ਦੋ ਫੋਨ ਰਹਿੰਦੇ ਆ ਜੀ।
ਅੱਛਾ।
ਮੈਂ ਜਦੋਂ ਜੌਬ ਤੇ ਜਾਂਦਾ, ਮੈਨੂੰ ਫੋਨ ਅਲਾਓ ਨਹੀਂ ਗਾ ਜੀ ਉੱਥੇ।
ਠੀਕ ਹੈ।
ਤੇ ਕਦੇ ਵੀ ਸਾਨੂੰ 10 ਸਾਲ ਹੋ ਗਏ ਸਾਡੀ ਸ਼ਾਦੀ ਹੋਈ ਨੂੰ, ਨਾ ਕਦੇ ਗਲਤ ਫੋਨ, ਨਾ ਕਦੇ ਆਪਾਂ ਇਹ ਸੋਚਿਆ ਜੀ, ਦਿਮਾਗ 'ਚ ਹੀ ਨਹੀਂ ਆਈ ਜੀ ਕਦੇ ਇਹ ਜੀ ਗੱਲ।
ਮਤਲਬ ਇੱਕ ਦੂਜੇ ਤੇ ਸ਼ੱਕ ਨਹੀਂ ਕਰਦੇ?
ਜਮੇ ਨਹੀਂ, ਤੇ ਨਾ ਹੀ ਆਪਾਂ ਕਰੀਏ।
ਅੱਛਾ, ਇੱਕ ਚੰਗੇ ਆਦਮੀ ਦੇ ਅੰਦਰ ਹਸਬੈਂਡ ਬਣਨ ਦੇ ਵਿੱਚ ਕਿਹੜੇ ਗੁਣ ਹੋਣੇ ਚਾਹੀਦੇ ਆ ਤੁਹਾਡੀ ਨਜ਼ਰ ਦੇ ਨਾਲ?
ਦੇਖੋ ਜੀ, ਇੱਕ ਤਾਂ ਜੀ ਕੀ ਦੱਸਾਂ ਜੀ ਤੁਹਾਨੂੰ, ਗਲਤ ਕੰਮ ਨਹੀਂ ਕਰਨਾ ਚਾਹੀਦਾ ਜੀ।
ਠੀਕ ਹੈ।
ਮੰਨ ਕੇ ਚੱਲੋ ਵੀ ਲੋਕ ਬਾਹਰ ਅੰਦਰ ਜਾਣ ਲੱਗ ਜਾਂਦੇ ਆ। ਪਹਿਲਾ ਕੰਮ ਤਾਂ ਜਦੋਂ ਬੰਦੇ ਦੀ ਸ਼ਾਦੀ ਹੋ ਗਈ, ਉਹ ਤਾਂ ਕਰਨਾ ਹੀ ਨਹੀਂ ਚਾਹੀਦਾ ਜੀ। ਬਾਕੀ ਸਿਰੇ ਆਪਾਂ ਆਪਦੇ ਕੰਟੈਂਟ ਤਾਂ ਹੀ ਰੱਖਦੇ, ਕਿਸੇ ਨੂੰ ਮੈਸੇਜ ਨਹੀਂ ਕਰਦੇ। ਜਦੋਂ ਆਪਾਂ ਵੀ ਗਲਤ ਕੰਮ ਕਰਨ ਲੱਗ ਜਾਂਦੇ, ਉਦੋਂ ਸਾਰੇ ਹੀ ਢਾਂਚਾ ਖਰਾਬ ਹੋ ਜਾਂਦਾ।
ਜਿੱਥੋਂ ਮੈਂ ਰੋਕਦੀ ਉੱਥੇ ਰੋਕਦੇ ਆ ਜੀ।
ਅੱਛਾ।
ਹਾਂਜੀ।
ਇਹੀ ਪਿਆਰ ਦੀ ਨੀਂਹ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਔਰਤ ਨੂੰ ਕਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਆਦਮੀ ਕੋਲੋਂ, ਕੀ ਉਹ ਕਰੇ ਕਿ ਆਪਸੀ ਜਿਹੜਾ ਵਿਆਹ ਸ਼ਾਦੀ ਹੈ ਉਹ ਟਿਕੀ ਰਹੇ?
ਮਤਲਬ ਵੀ ਬਸ ਜਿਹੜੀ ਵੀ ਮਤਲਬ ਵੀ ਨਾ ਤਾਂ ਵੀ ਇੱਕ ਇੱਕ ਪਾਸੇ ਨਾ ਹੋਵੇ, ਮਾਂ ਦੀ ਇਕੱਲੀ ਗੱਲ ਨਾ ਸੁਣੇ ਜੀ। ਵੀ ਜਿਹੜੀ ਘਰ ਵਾਲੀ ਹੁੰਦੀ ਉਹਦੀ ਵੀ ਗੱਲ ਸੁਣਨੀ ਚਾਹੀਦੀ ਹੁੰਦੀ ਆ, ਉਹਦੇ ਵੀ ਦੁੱਖ ਸੁਣਨੇ ਚਾਹੀਦੇ ਹੁੰਦੇ ਆ, ਉਹਦੀ ਗੱਲ ਵੀ ਸੁਣਨੀ ਚਾਹੀਦੀ ਹੁੰਦੀ ਆ ਵੀ ਇਹਦੇ ਮਨ ਕੀ ਕਹਿੰਦਾ ਜੀ। ਐਵੇਂ ਉਹ ਫਿਰ ਲੜਾਈ ਨਾ ਜ਼ਿਆਦਾ ਵੀ ਮਤਲਬ ਵੀ ਖਰਾਬ ਹੋ ਜਾਂਦਾ ਰਿਸ਼ਤਾ, ਜਦੋਂ ਵੀ ਇਕੱਲੀ ਮਾਂ ਦੀ ਗੱਲ ਸੁਣੀ ਜਾਵੇ।
ਬਸ ਇੱਕ ਸੂਟ ਲਿਆ ਦੇ ਜੀ।
ਇੱਕ
ਠੀਕ ਹੈ, ਮਤਲਬ ਸੂਟ ਲਿਆ ਦੇ ਫਿਰ ਘਰ ਵਾਲੀ ਖੁਸ਼ ਹੈ।
ਹਾਂ।
ਸੂਟ ਤਾਂ ਮੈਂ ਜੀ ਬਾਹਲੇ ਲੈਂਦੀ ਨਹੀਂ ਜੀ, ਇਹ ਤਾਂ ਇਹਨੂੰ ਬਾਹਲਾ ਸੌਖਾ ਜੀ ਇਹ ਤਾਂ।
ਅੱਛਾ।
ਹਾਂ, ਮੈਂ ਤਾਂ ਇਹ ਜੇ ਵਰਤ ਇੱਕ ਵਾਰੀ ਵਰਤ ਆ ਗਿਆ ਨਾ ਜੀ, ਤੇ ਜਿਹੜੇ ਪਹਿਲਾਂ ਵਿਆਹ ਵੂਹ ਜਾ ਕੇ ਆਈ ਹੁੰਦੀ, ਉਹੀ ਵਰਤਾਂ ਵਾਲੇ ਸੂਟ ਪਾ ਲੈਣੀ ਆ। ਇਹ ਤਾਂ ਇਹਨੂੰ ਇਹ ਤਾਂ ਇੱਕ ਬਸ।
ਵੈਸੇ ਕੰਟੈਂਟ ਵਾਲੇ ਤਾਂ ਬਹੁਤ ਕੱਪੜੇ ਬਦਲਦੇ ਆ, ਬਹੁਤ ਪਾਉਂਦੇ ਆ, ਫਿਰ ਤੁਸੀਂ ਦੇਖਦੇ ਹੋ ਕਿ ਇਸ ਸੂਟ ਦੇ ਅੰਦਰ ਬਣਾਇਆ ਤਾਂ ਅਗਲੇ ਸੂਟ ਦੇ ਅੰਦਰ ਕੰਟੈਂਟ ਬਣਾਓ।
ਤੁਸੀਂ ਵੇਖੇ ਹੋਏ ਜੀ ਮੇਰੀ ਵੀਡੀਓ ਤੇ ਮੇਰੇ ਤਾਂ ਉਹੀ ਸੂਟ ਹੁੰਦੇ ਜੀ, ਉਹੀ ਚੁੰਨੀ ਜੀ ਹੁੰਦੀ ਹੈ ਜੀ ਬਸ। ਚੁੰਨੀ ਨੂੰ ਪਤਾ ਹੀ ਨਹੀਂ, ਮੈਨੂੰ ਲੱਗਦਾ ਕਿ ਮੇਰੀ ਮੰਮੀ ਨੇ ਲਿਆ ਕੇ ਦਿੱਤੀ ਸੀ, ਉਹਨੂੰ ਆਈ ਨਹੀਂ ਪਤਾ ਕਿੰਨਾ ਚਿਰ ਹੋ ਗਿਆ ਜੀ ਚੁੰਨੀ ਨੂੰ। ਤੇ ਮੇਰਾ ਤਾਂ ਇਹ ਜਿਹਾ ਸਵਾਈ ਨਹੀਂ ਹੈਗਾ ਜੀ, ਮੈਂ ਜਾਂ ਸ਼ੌਂਕ ਜੇ ਪੂਰੇ ਕਰੀ ਜਾਊਂਗੀ ਵੀ ਆਹ ਲਿਆ ਦੇ, ਆਹ ਲਿਆ ਦੇ। ਬਸ ਮੈਨੂੰ ਜੀ ਆਪਣੇ ਘਰ-ਬਾਰ ਦੇ ਵਾਸਤੇ ਬਸ ਮੈਨੂੰ ਐ ਰਹਿੰਦਾ ਵੀ ਆਪਣਾ ਘਰ-ਬਾਰ ਬਣ ਜੇ ਸੋਹਣਾ, ਤੇ ਜਾਂ ਮੇਰੇ ਬੇਟੇ ਦੀ ਪੜ੍ਹਾਈ ਲਿਖਾਈ ਦਾ ਧਿਆਨ ਹੋ ਰਹਿੰਦਾ ਜੀ।
ਦੇਖੋ, ਸਾਡੇ ਤਾਂ ਦਿਮਾਗ 'ਚ ਇੱਕ ਹੀ ਗੱਲ ਬੈਠੀ ਆ ਵੀ ਲੋਕ ਵੀ ਲੀੜੇ ਕੱਪੜੇ ਨਹੀਂ ਦੇਖਦੇ ਵੀ ਸਾਨੂੰ ਤਾਂ, ਕਿਉਂਕਿ ਸਾਨੂੰ ਤਾਂ ਲੋਕ ਪਿਆਰ ਇੰਨਾ ਕਰਦੇ ਆ। ਤੇ ਸਾਡੇ ਤਾਂ ਦਿਮਾਗ 'ਚ ਗੱਲ ਇਹੀ ਬੈਠੀ ਪਈ ਆ ਵੀ ਸਾਡਾ ਲੋਕ ਕੰਟੈਂਟ ਪਸੰਦ ਕਰਦੇ ਆ। ਤਾਂ ਕਰਕੇ ਫਿਰ ਅਸੀਂ ਲੀੜੇ ਕੱਪੜੇ ਬੰਨੀ ਬਾਹਲਾ ਗੌਰ ਨਹੀਂ ਕਰਦੇ।
ਤੁਸੀਂ ਕੰਟੈਂਟ ਨੂੰ ਜ਼ਿਆਦਾ ਧਿਆਨ ਦਿੰਦੇ ਹੋ ਕਿ ਉਹ ਵਧੀਆ ਹੋਣਾ ਚਾਹੀਦਾ। ਅੱਛਾ, ਹੁਣ ਜਦੋਂ ਤੁਹਾਡੀ ਜਰਨੀ ਸਟਾਰਟ ਹੋਈ ਸੀ ਨਾ, ਤਾਂ ਬਹੁਤ ਥੋੜਾ ਜਿਹਾ ਹੋਣਾ ਤੁਹਾਡੇ ਕੋਲ, ਕਹਿਣ ਦਾ ਮਤਲਬ ਜੇ ਘਰ-ਬਾਰ ਨੂੰ ਲਾ ਲਈਏ ਜਾਂ ਪੈਸਾ ਲਾ ਲਈਏ, ਹੁਣ ਆਉਣ ਵਾਲਾ ਟਾਈਮ ਬਹੁਤ ਬਿਹਤਰ ਹੈ ਕਿਉਂਕਿ ਤੁਸੀਂ ਮਿਹਨਤ ਕਰ ਰਹੇ ਹੋ, ਹੈ ਨਾ? ਤੇ YouTube ਵਾਲੇ ਵੀ ਤੁਹਾਨੂੰ ਬਹੁਤ ਪਿਆਰ ਦੇ ਰਹੇ ਨੇ, ਉੱਥੋਂ ਵੀ ਥੋੜੀ ਬਹੁਤੀ ਇਨਕਮ ਹੁੰਦੀ ਹੋਊਗੀ। ਆਉਣ ਵਾਲੇ ਟਾਈਮ ਦੇ ਵਿੱਚ ਕੀ ਡ੍ਰੀਮ ਹੈ ਤੁਹਾਡਾ, ਕਿੱਥੇ ਤੱਕ ਪਹੁੰਚਣਾ ਹੈ?
ਕਹਿੰਦੇ ਹੁੰਦੇ ਜੀ ਗਰੀਬ ਨੂੰ ਤਾਂ ਬਹੁਤ ਸੁਪਨੇ ਹੁੰਦੇ ਜੀ ਗਰੀਬ ਦੇ ਤਾਂ, ਹਨਾ, ਵੀ ਅਸੀਂ ਬਹੁਤ ਦੂਰ ਤੱਕ ਪਹੁੰਚ ਜਾਈਏ, ਹਨਾ। ਸਾਡਾ ਇਹੀ ਸੁਪਨਾ ਜੀ, ਅਸੀਂ ਵੀ ਬਸ ਵੀ ਮਿਹਨਤ ਕਰਕੇ ਗੱਡੀਆਂ ਵਾਲੇ ਹੋ ਜਾਈਏ ਜੀ।
ਜਿੰਨੀ ਵੀ ਹੋ ਸਕੇ ਮਿਹਨਤ ਕਰਕੇ।
ਅੱਛਾ, ਗੱਡੀਆਂ ਲੈਣੀਆਂ ਹੈ।
ਗੱਡੀ ਦਾ ਸੁਪਨਾ ਜੀ ਸਾਡਾ, ਤੇ ਇੱਕ ਬਸ ਐਵੇਂ ਸੁਪਨਾ ਜੀ ਸਾਡਾ ਵੀ ਅਸੀਂ ਵਧੀਆ ਸੋਹਣਾ ਸੋਹਣਾ ਘਰ ਪਾ ਲਈਏ, ਕੋਠੀ ਵਾਂਗੂ ਕੋਠੀ ਪਾ ਲਈਏ, ਵੀ ਸਾਨੂੰ ਲੋਕ ਖੜ ਖੜ ਦੇਖਣ ਵੀ ਇਹ ਵੀਡੀਓ ਬਣਾਉਂਦੇ ਸੀ, ਇਹਨਾਂ ਦੇ ਕੋਠੀ ਪੈ ਗਈ। ਫਿਰ ਵੀ ਲੋਕ ਆਏ ਲੱਗਣ ਮਗਰ ਵੀ ਅਸੀਂ ਵੀ ਬਣਾਇਆ ਕਰਗੇ, ਵੀ ਸਹੀ ਗੱਲ ਸੀ, ਅਸੀਂ ਇਹਨਾਂ ਨੂੰ ਗਲਤ ਸਮਝਦੇ ਸੀ, ਵੀ ਇਹਨਾਂ ਨੇ ਮਿਹਨਤ ਕਰੀ ਤੇ ਅੱਜ ਇੱਥੇ ਪਹੁੰਚ ਗਏ।
ਕਈ ਕੰਟੈਂਟ ਕ੍ਰੀਏਟਰਸ ਕਹਿੰਦੇ ਨੇ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਨੇ ਕਿ ਸਾਨੂੰ ਲੋਕ ਨਚਾਰ ਕਹਿੰਦੇ ਨੇ ਕਿ ਆਹ ਗੰਦ ਪਾਉਂਦੇ ਨੇ, ਜਦ ਕਿ ਅਸੀਂ ਕੋਈ ਇਦਾਂ ਦੀ ਹਰਕਤ ਨਹੀਂ ਕਰੀ, ਹੈ ਨਾ? ਹੁਣ ਕਈ ਕੰਟੈਂਟ ਕ੍ਰੀਏਟਰ ਇਹ ਵੀ ਚਾਹੁੰਦੇ ਨੇ ਕਿ ਅਸੀਂ ਫਿਲਮਾਂ 'ਚ ਆ ਜਾਈਏ।
ਹਾਂਜੀ।
ਤੁਹਾਡਾ ਵੀ ਸੁਪਨਾ ਹੈ?
ਸਾਡਾ ਸੁਪਨਾ ਤਾਂ ਹੈਗਾ ਜੀ, ਸਾਨੂੰ ਕਿਹਾ ਵੀ ਬਹੁਤ ਜਣਿਆਂ ਨੇ ਜੀ, ਪਰ ਅਸੀਂ ਥੋੜਾ ਜਿਹਾ ਹਜੇ ਕਹਿ ਦਿੰਦੇ ਹਾਂ ਵੀ ਅਸੀਂ ਥੋੜਾ ਜਿਹਾ ਹੋਰ ਅੱਗੇ ਜਾ ਵੜੀਏ, ਵੀ ਫੇਰ ਅਸੀਂ ਫਿਲਮਾਂ 'ਚ ਆਵਾਂਗੇ।
ਪਰ ਲਾਲਚ ਨਹੀਂ ਕਰਨਾ।
ਨਹੀਂ, ਲਾਲਚ ਨਹੀਂ ਜੀ। ਲਾਲਚ ਤਾਂ ਅਸੀਂ ਪ੍ਰਮੋਸ਼ਨਾਂ ਦਾ ਵੀ ਨਹੀਂ ਇੰਨਾ ਕਰਦੇ ਜੀ। ਪ੍ਰਮੋਸ਼ਨ ਆਉਂਦੀ, ਅਸੀਂ ਕਹਿ ਦਿੰਦੇ ਕੋਈ ਨਹੀਂ, ਇੱਕ ਵਾਰੀ ਅਸੀਂ ਤੁਹਾਡੀ ਫ੍ਰੀ ਲਾ ਦਾਂਗੇ, ਸਟੋਰੀ ਵੀ ਫ੍ਰੀ ਲਾ ਦਾਂਗੇ, ਪ੍ਰਮੋਸ਼ਨ ਵੀ ਫ੍ਰੀ ਕਰ ਦਾਂਗੇ।
ਫ੍ਰੀ ਕਰ ਦਿੰਦੇ।
ਬਸ ਅਸੀਂ ਐਂ ਕਹਿ ਦਿੰਦੇ ਹਾਂ, ਪ੍ਰਮਾਤਮਾ ਦੀ ਰਜ਼ਾ 'ਚ ਰਹਿੰਦੇ ਹਾਂ, ਵੀ ਪ੍ਰਮਾਤਮਾ ਦੇ ਸਹਾਰੇ ਤੇ ਚੜੇ ਹੈਗੇ ਤੇ ਵੀ ਅਸੀਂ ਮਾਣ ਨਹੀਂ ਕਰਨਾ ਜੀ।
ਦੇਖੋ, ਹੁਨਰ ਹੈ ਤੁਹਾਡੇ ਅੰਦਰ, ਤੁਸੀਂ ਕੰਟੈਂਟ ਬਣਾ ਲੈਂਦੇ ਹੋ।
ਹਾਂਜੀ।
ਲੇਕਿਨ ਜੇ ਮੈਂ ਅੱਗੇ ਕਹਾਂ, ਆਪਣੇ ਬੱਚਿਆਂ ਵਾਸਤੇ ਪੜ੍ਹਾਈ ਨੂੰ ਕਿੰਨਾ ਕੁ ਮਹੱਤਵ ਦਓਗੇ, ਕਿੰਨਾ ਕੁ ਐਜੂਕੇਸ਼ਨ ਨੂੰ, ਕਿ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹੋ ਤੁਸੀਂ ਕਿ ਚਾਹੁੰਦੇ ਹੋ ਕਿ ਕੰਟੈਂਟ ਹੀ ਕ੍ਰੀਏਟ ਕਰਨ?
ਨਹੀਂ ਜੀ, ਬੱਚੇ ਵੱਲ ਵੀ ਬਹੁਤ ਧਿਆਨ ਆ ਜੀ।
ਅੱਛਾ।
ਬੱਚੇ ਵੱਲ ਬਹੁਤ ਧਿਆਨ ਹੈ, ਤਾਂ ਪੜ੍ਹਦਾ ਤਾਂ ਸਰਕਾਰੀ ਸਕੂਲ 'ਚ ਹੈ ਜੀ, ਪਰ ਬੱਚਾ ਪਹਿਲੇ ਨੰਬਰ ਤੇ ਆਉਂਦਾ ਜੀ ਪੜ੍ਹਾਈ 'ਚ, ਪੇਪਰਾਂ 'ਚ ਫਾਸਟ ਆਉਂਦਾ ਜੀ। ਤੇ ਪੜ੍ਹਾਈ 'ਚ ਵੀ ਮਤਲਬ ਵੀ ਜਦੋਂ ਅਸੀਂ ਸਕੂਲ 'ਚ ਪੁੱਛਦੇ ਆ, ਕਹਿੰਦੇ ਬੱਚਾ ਤੁਹਾਡੇ ਸਾਰੀ ਕਲਾਸ 'ਚ ਪਹਿਲੇ ਨੰਬਰ ਤੇ ਆ ਜੀ।
ਤੇ ਅਸੀਂ ਆਪ ਵੀ ਬੱਚੇ ਦੀ ਪੜ੍ਹਾਈ ਵੱਲ ਮੈਂ ਬਹੁਤ ਧਿਆਨ ਦਿੰਦੀ ਹਾਂ ਜੀ। ਮੈਂ ਕਹਿੰਦਾ ਨਹੀਂ ਇਕੱਲੀ ਆ ਵੀਡੀਓ ਕੰਨੀ ਤਾਂ ਨਹੀਂ ਜਾਣਾ ਵੀ ਇਹਦੀ ਜ਼ਿੰਦਗੀ ਖਰਾਬ ਹੋ ਜੂ ਆਪਾਂ ਜੇ ਇੱਧਰ ਰਹੇ ਤਾਂ। ਪਰ ਮੈਂ ਬੱਚੇ ਕੰਨੀ ਬਹੁਤ ਧਿਆਨ ਦਿੰਦੀ ਹਾਂ ਜੀ।
ਚਲੋ, ਇਹ ਵੀ ਬਹੁਤ ਸੋਹਣੀ ਗੱਲ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਵੱਲ ਵੀ ਧਿਆਨ ਦੇ ਰਹੇ ਹੋ, ਕਿਉਂਕਿ ਬੱਚੇ ਦੀ ਐਜੂਕੇਸ਼ਨ ਬਹੁਤ ਜ਼ਰੂਰੀ ਹੈ। ਜੇ ਰੱਬ ਨੇ ਤੁਹਾਡੀ ਬਾਂਹ ਫੜੀ ਹੈ ਤਾਂ ਤੁਸੀਂ ਆਪਣੇ ਬੱਚੇ ਨੂੰ ਇਸ ਲਾਇਕ ਬਣਾਓ ਤਾਂ ਕਿ ਉਹ ਆਉਣ ਵਾਲੀ ਆਪਣੀ ਪੀੜ੍ਹੀਆਂ ਦੀ ਬਾਂਹ ਫੜ ਸਕੇ, ਕਿਉਂਕਿ ਐਜੂਕੇਸ਼ਨ ਬਹੁਤ ਜ਼ਰੂਰੀ ਹੈ, ਹੈ ਨਾ? ਪੜ੍ਹਾਈ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੈਗਾ।
ਸਾਰੇ ਕੰਮ ਹੀ ਬਹੁਤ ਜ਼ਰੂਰੀ ਹੈ ਜੀ। ਹੁਣ ਅਸੀਂ ਜਦੋਂ ਸਾਡੇ ਕੋਲ ਸੰਡੇ ਨੂੰ ਟਾਈਮ ਹੁੰਦਾ ਸੀ, ਸੰਡੇ ਨੂੰ ਸ਼ੂਟ ਕਰਦੇ ਹਾਂ ਵੀਡੀਓ, ਕੰਮ ਵੀ ਕਰਦੇ ਹਾਂ ਜੀ।
ਅੱਛਾ।
ਜਦੋਂ ਵੀ ਸਾਡੇ ਕੋਲ ਟਾਈਮ ਹੁੰਦਾ, ਬਸ ਅਸੀਂ ਉਹਦੀ ਕਰ ਲੈਂਦੇ ਹਾਂ।
ਮਤਲਬ ਸੰਡੇ ਨੂੰ ਹੀ ਤੁਹਾਡੇ ਕੋਲ ਟਾਈਮ ਹੁੰਦਾ, ਸੰਡੇ ਨੂੰ ਤੁਸੀਂ ਵੀਡੀਓ ਬਣਾ ਲੈਂਦੇ ਹੋ, ਤਾਂ ਫਿਰ ਇਹ ਹੈ ਕਿ ਲੜਾਈ ਦਾ ਵੀ ਟਾਈਮ ਨਹੀਂ ਮਿਲਦਾ ਹੋਣਾ ਤੁਹਾਨੂੰ।
ਲੜਾਈ ਦਾ ਜੀ ਉਹਦੇ ਤੋਂ ਸੰਡੇ ਨੂੰ ਤਾਂ ਮੈਂ ਬਾਹਲੀ ਕਰਦੀ ਹਾਂ ਸਮਾਂ ਦੀ, ਕਿਉਂ ਮੈਨੂੰ ਰੈਸਟ ਨਹੀਂ ਮਿਲਦੀ ਜੀ, 10 ਮਿੰਟ ਵੀ ਨਹੀਂ ਰੈਸਟ ਮਿਲਦੀ ਪੈਣ ਦੀ। ਫਿਰ ਮੈਨੂੰ ਕਹਿੰਦਾ ਨਹੀਂ ਕਿ ਮਸਾਂ ਘਰੇ ਵਧੀਆ ਪਰੇ ਵਗ ਜਾਂਦਾ ਗਾ, ਹੱਥ ਬੰਨ੍ਹ ਕੇ ਕੱਢਦੀ ਹੁੰਨੀ ਆ ਵੀ ਦਮ ਵੀ ਨਹੀਂ ਲੈਣ ਦਿੰਦਾ।
ਤੇ ਮੈਨੂੰ ਐ ਲਾਲਚ ਹੁੰਦਾ ਜੀ ਸਾਡੇ ਕੋਲ ਵੀ ਅੱਜ ਹੀ ਸੰਡੇ ਦਾ ਟਾਈਮ ਆ ਤੇ ਅੱਜ ਵੀਡੀਓ ਬਣਾ ਲਈਏ,
ਕਿ ਇੰਨਾ ਕੁ ਕੰਟੈਂਟ ਬਣਾ ਲਈਏ ਕਿ ਜਿਹੜਾ ਅੱਗੇ 7 ਦਿਨ ਚੱਲ ਸਕੇ, ਹੈ ਨਾ? ਇਹ ਚੀਜ਼ ਹੋ ਜਾਂਦੀ ਹੈ।
ਉਹ ਵੈਸੇ ਜੀ ਅਸੀਂ ਸੁਬਹ ਸੁਬਹ ਬਣਾ ਲੈਂਦੇ ਹਾਂ ਜੀ।
ਐਕਸਪੀਰੀਅੰਸ ਇੰਨਾ ਹੀ ਹੋ ਗਿਆ ਜੀ, ਪਹਿਲਾਂ ਤਾਂ ਵੀ ਸਾਨੂੰ ਟਾਈਮ ਲੱਗ ਜਾਂਦਾ ਸੀ ਬਣਾਉਣ ਤੇ।
ਅੱਛਾ।
ਹੁਣ ਤਾਂ ਜੀ ਸਾਡਾ ਕੰਮ 5 ਮਿੰਟ ਦਾ ਹੀ ਹੈ ਜੀ।
ਹਾਂ, ਹੁਣ ਤੁਸੀਂ ਨਾ ਉਹ ਪ੍ਰੋਫੈਸ਼ਨਲ ਕੰਟੈਂਟ ਕ੍ਰੀਏਟਰ ਬਣ ਗਏ, ਮਤਲਬ ਮਿੰਟਾਂ ਦੇ ਅੰਦਰ ਕੰਮ ਖਤਮ ਕਰਤੇ ਆ, ਫਤਿਹ ਕਰਤੇ ਆ। ਤੁਹਾਡੇ ਨਾਲ ਜੋ ਗੱਲਾਂ ਬਾਤਾਂ ਕੀਤੀਆਂ ਨਾ, ਬਹੁਤ ਮਜ਼ਾ ਆਇਆ ਤੁਹਾਡੀ ਲਾਈਫ ਦੇ ਬਾਰੇ ਜਾਣ ਕੇ। ਦੇਖੋ, ਦੁੱਖ ਸਾਰੇ ਕੱਟਦੇ ਹੁੰਦੇ ਨੇ, ਪਰ ਦੁਖੀ ਰਹਿਣਾ ਇਹ ਤੁਹਾਡੀ ਆਪਣੀ ਮਰਜ਼ੀ ਹੈ। ਉਸ ਦੁੱਖ ਨੂੰ ਦੂਰ ਕਰਨਾ ਆਪਣੀ ਮਿਹਨਤ ਦੇ ਨਾਲ, ਕਮਾਈ ਕਰਨੀ, ਉਹ ਵੀ ਤੁਹਾਡੀ ਆਪਣੀ ਮਰਜ਼ੀ ਹੈ। ਤੁਸੀਂ ਕੰਟੈਂਟ ਬਣਾ ਰਹੇ ਹੋ, ਬੋਲਾ ਬੋਲੀ ਨਾਂ ਤੋਂ ਜੋ ਮਸ਼ਹੂਰ ਕੰਟੈਂਟ ਹੈ, ਬੜਾ ਮਜ਼ਾ ਆ ਰਿਹਾ ਦੇਖ ਕੇ, ਦੁਨੀਆ ਤੁਹਾਨੂੰ ਪਿਆਰ ਦੇ ਰਹੀ ਹੈ। ਬਹੁਤ ਬਹੁਤ ਸ਼ੁਕਰੀਆ। ਅੱਜ ਦਾ ਜਿਹੜਾ ਪੋਡਕਾਸਟ Miss to Mrs. ਦਾ ਸਫ਼ਰ ਹੈ, ਉਹ ਮੀਆਂ ਬੀਬੀ ਨੇ ਜੋ ਤੈਅ ਕੀਤਾ ਨਾ, ਮਜ਼ਾ ਆ ਗਿਆ ਸੁਣ ਕੇ। ਬਹੁਤ ਬਹੁਤ ਸ਼ੁਕਰੀਆ।
Thank you.